ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਆਪਣਾ ਨੀਚੇ ਆ, ਨੀਚੇ ਆ। ਸੁਭਾਸ਼ ਸ਼ਰਮਾ ਜੀ, ਅੱਜ ਜਿਹੜੀ ਤੁਹਾਡੇ ਵੱਲੋਂ ਇਹ ਵਰਤ ਰੱਖਿਆ ਗਿਆ ਹੈ ਇੱਥੇ ਥ੍ਰੀ ਬੀ ਟੂ ਮੋਹਾਲੀ 'ਚ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਭੁੱਖ ਬਾਰੇ?
ਅੱਜ ਜਿਹੜਾ ਇਹ ਵਰਤ ਰੱਖਿਆ ਗਿਆ ਹੈ, ਇਹ ਪੂਰੇ ਹਿੰਦੁਸਤਾਨ ਦੇ ਵਾਸੀਆਂ, ਦੇਸ਼ ਵਾਸੀਆਂ ਨੇ, ਸਾਡੇ ਪੰਜਾਬ ਵਾਸੀਆਂ ਨੇ ਇੱਕ ਸਮੂਹਿਕ ਵਰਤ ਅ, ਸਾਰਿਆਂ ਨੇ ਇਕੱਠਾ ਹੋ ਕੇ ਇਹ ਫੈਸਲਾ ਕੀਤਾ ਕਿ ਕੇਜਰੀਵਾਲ ਸਾਹਿਬ ਵਾਸਤੇ ਜੋ ਨਜਾਇਜ਼ ਹਿਰਾਸਤ 'ਚ ਕਰਕੇ ਜੇਲ੍ਹ 'ਚ ਬੰਦ ਕੀਤੇ ਹੋਏ ਨੇ, ਜਿਨ੍ਹਾਂ ਨੂੰ ਬੀਜੇਪੀ ਦੀ ਹੈ ਘਿਨਾਉਣੀਆਂ ਹਰਕਤਾਂ ਨੇ, ਮੋਦੀ ਤੇ ਅਮਿਤ ਸ਼ਾਹ ਦੇ ਗੁੰਡਿਆਂ ਨੇ, ਉਹਨਾਂ ਦੀ ਗੁੰਡਾਗਰਦੀ ਨੇ ਅੱਜ ਆਮ ਆਦਮੀ ਪਾਰਟੀ ਨੂੰ ਜੋ ਅ, ਠੱਲ ਪਾਈ ਹੋਈ ਹੈ, ਅੱਜ ਆਮ ਆਦਮੀ ਪਾਰਟੀ ਦੇ ਜੋ ਪਿੱਛੇ ਪਏ ਹੋਏ ਨੇ, ਹਿੰਦੁਸਤਾਨ ਦੀ ਇੱਕੋ ਇੱਕ ਪਾਰਟੀ, ਉੱਭਰਦੀ ਪਾਰਟੀ ਜੋ ਲੋਕਾਂ ਦਾ ਖਿਆਲ ਰੱਖਦੀ ਹੈ ਕਿ ਤਾਂ ਕਿ ਇਹ ਪਾਰਟੀ ਨਾ ਉੱਭਰੇ। ਸਾਡੇ ਲੀਡਰਾਂ ਨੂੰ ਜੋ ਜੇਲ੍ਹ 'ਚ ਰੱਖਿਆ ਗਿਆ ਬਗੈਰ ਕਿਸੇ ਅ, ਦੋਸ਼ ਤੋਂ, ਕੋਈ ਦੋਸ਼ ਸਾਬਤ ਨਹੀਂ ਹੋਏ। ਕੋਈ ਕਿਸੇ ਦੇ ਕੋਈ ਇਲਜ਼ਾਮ ਲਾ ਦੇਵੇ ਤਾਂ ਜਦ ਤੱਕ ਦੋਸ਼ ਸਾਬਤ ਨਹੀਂ ਹੁੰਦੇ, ਜਦ ਤੱਕ ਤੁਸੀਂ ਕਿਵੇਂ ਕਰ ਸਕਦੇ ਹੋ? ਛੇ ਮਹੀਨੇ ਪਹਿਲਾਂ ਸੰਜੇ ਸਿੰਘ ਜੀ ਨੂੰ ਇਸੇ ਤਰ੍ਹਾਂ ਹੀ ਹਿਰਾਸਤ 'ਚ ਰੱਖਿਆ ਗਿਆ। ਹੁਣ ਉਹ ਚਾਰ ਦਿਨ ਪਹਿਲਾਂ ਜੇਲ੍ਹ ਚੋਂ ਬਾਹਰ ਆਏ ਨੇ ਤੇ ਈਡੀ ਤੱਕ ਦੇ ਕੋਲ ਕੋਈ ਜਵਾਬ ਨਹੀਂ ਸੀ ਜੱਜ ਦੇ ਸਾਹਮਣੇ ਦੇਣ ਨੂੰ, ਤਾਂ ਆਖਰਕਾਰ ਉਹਨਾਂ ਨੂੰ ਬੇਲ ਮਿਲੀ। ਇਸੇ ਕਰਕੇ ਅੱਜ ਜੋ ਤੁਹਾਡਾ ਕੁਐਸਚਨ ਹੈ ਕਿ ਸਮੂਹਿਕ ਵਰਤ, ਇਹ ਸਾਡੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਸੂਰਬੀਰਾਂ ਨੇ ਇਹ ਵਰਤ ਰੱਖਿਆ ਹੈ। ਇਹ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਸਾਡਾ ਅ, ਪਾਰਟੀ ਪ੍ਰੋਗਰਾਮ ਵੀ ਹੈ ਤੇ ਲੋਕਾਂ ਦਾ ਇੱਕ ਸਾਂਝਾ ਪ੍ਰੋਗਰਾਮ ਹੈ।
ਕਿਸ ਤਰ੍ਹਾਂ ਦਾ ਵਰਤ ਹੋਏਗਾ ਇਹਦੇ 'ਚ? ਮਤਲਬ ਕਿ ਆਪਾਂ ਕੋਈ ਮਤਲਬ ਪਾਣੀ ਤੱਕ ਵੀ ਨਹੀਂ ਪੀਣਾ ਜਾਂ ਮਤਲਬ ਕੁਛ ਏਦਾਂ ਦਾ ਕੁਛ, ਕਿ ਮਤਲਬ ਵਰਤ ਦੀ ਕੀ ਉਹਦੀ ਆਪਾਂ ਪਹਿਚਾਣ ਕੀ ਹੈ, ਕਿੱਦਾਂ
ਦੇਖੋ, ਅ,
ਪ੍ਰਤੀਕਿਰਿਆ क्या है व्रत की?
ਕਿੰਨਾ?
ਵਰਤ ਤਾਂ ਵਰਤ ਹੁੰਦਾ ਹੈ, ਭਾਵੇਂ ਪਾਣੀ ਹੋਵੇ, ਖਾਣਾ ਹੋਵੇ।
ਜੀ ਜੀ ਮੌਨ ਵਰਤ ਵੀ, ਮੌਨ ਵਰਤ ਵੀ ਹੁੰਦਾ ਹੈ ਜੀ।
ਅ, ਮੌਨ ਵਰਤ ਕੁਛ ਹੋਰ ਹੁੰਦਾ ਹੈ। ਅ, ਅਸੀਂ ਸਮੂਹਿਕ ਵਰਤ ਰੱਖਿਆ, ਯਾਨੀ ਇੱਥੇ ਕੁਛ ਖਾਣਾ ਪੀਣਾ ਨਹੀਂ ਹੈਗਾ, ਖਾਣਾ ਪੀਣਾ ਨਹੀਂ ਹੈਗਾ, ਅ, ਤਾਂ ਕਿ ਭੁੱਖ ਹੜਤਾਲ ਕਹਿ ਲਓ, ਵਰਤ ਕਹਿ ਲਓ ਇਹਨੂੰ, ਤਾਂ ਗੱਲ ਇੱਕੋ ਹੀ ਹੈ, ਅ, ਵਰਤ ਤਾਂ ਵਰਤ ਹੈ।
ਜੀ, ਖਾਣਾ ਬਣਾਉਣਾ ਇੱਕ ਤਰ੍ਹਾਂ ਦੀ ਭੁੱਖ ਹੜਤਾਲ ਹੈ ਇੱਕ ਦਿਨ ਦੀ, ਵਰਤ ਆਪਾਂ ਕਹਿ ਲਈਏ। ਜੀ ਜੀ ਤੇ ਸੁਨੇਹਾ ਕੀ ਹੈ ਸੈਂਟਰ ਗਵਰਨਮੈਂਟ ਨੂੰ, ਮਤਲਬ ਸੁਨੇਹਾ ਕੀ ਦੇਣਾ ਚਾਹੁੰਦੇ ਜਾਂ ਪਾਰਟੀ ਵਰਕਰਾਂ ਨੂੰ ਕੀ ਸੰਦੇਸ਼ ਕੀ ਹੈ ਇਸ ਤਰ੍ਹਾਂ ਦੇ ਵਰਤ ਰੱਖ ਕੇ?
ਦੇਖੋ, ਪਾਰਟੀ ਵਰਕਰ ਹਿੰਦੁਸਤਾਨ ਦੀ ਜਿਹੜੀ ਤਾਨਾਸ਼ਾਹ ਸਰਕਾਰ, ਪਾਰਟੀ ਵਰਕਰ ਹਿੰਦੁਸਤਾਨ ਦੇ ਵਾਸੀ, ਪੰਜਾਬ ਦੇ ਵਾਸੀ, ਹਿੰਦੁਸਤਾਨ ਦੀ ਜਿਹੜੀ ਗੁੰਡਾਗਰਦੀ ਵਾਲੀ ਸਰਕਾਰ ਹੈ, ਮੋਦੀ ਦਾ, ਅਮਿਤ ਸ਼ਾਹ ਦਾ ਜੋ ਅ, ਗੁੰਡਾਗਰਦੀ ਵਾਲਾ ਚਿਹਰਾ ਲੋਕਾਂ ਦੇ ਸਾਹਮਣੇ ਆ ਰਿਹਾ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਅੱਜ ਹਿੰਦੁਸਤਾਨ ਜਾਗਦਾ ਹੈ, ਅੱਜ ਪੰਜਾਬ ਦੇ ਲੋਕ ਜਾਣਦੇ ਨੇ, ਅੱਜ ਪੰਜਾਬ ਦੇ ਲੋਕ ਆਪਣੀ ਅਣਖ ਵਾਸਤੇ, ਆਪਣੀ ਜ਼ਮੀਰਾਂ ਵਾਸਤੇ ਮਰਨ ਜਾਣਦੇ ਨੇ ਤੇ ਲੜਨ ਜਾਣਦੇ ਨੇ।
ਜੀ ਜੀ
ਅੱਜ ਅਸੀਂ ਜਿਹੜਾ ਮਾਨ ਸਾਹਿਬ ਦਾ, ਭਗਵੰਤ ਮਾਨ ਸਾਹਿਬ ਦਾ ਜੋ ਅ, ਸੁਪਨਾ ਹੈ ਜਾਂ ਅਰਵਿੰਦ ਕੇਜਰੀਵਾਲ ਜੀ ਦਾ ਜੋ ਸੁਪਨਾ ਹੈ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਤੇ ਜਦੋਂ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਇੱਕ ਜੂਨ ਨੂੰ ਆਮ ਆਦਮੀ ਪਾਰਟੀ ਦੇ ਬੰਦੇ, ਹਿੰਦੁਸਤਾਨ ਦੇ ਲੋਕ ਤੇ ਪੰਜਾਬ ਦੇ ਸਾਡੇ ਪੰਜਾਬ ਵਾਸੀ ਇਹ ਦਿਖਾਣਗੇ। ਜਦੋਂ ਤੇਰਾਂ ਜ਼ੀਰੋ ਨਾਲ ਕਲੀਨ ਸਵੀਪ ਹੋਏਗਾ, ਫਿਰ ਪਤਾ ਲੱਗੇਗਾ ਮੋਦੀ ਸਾਹਿਬ ਨੂੰ ਕਿ ਵਾਕਈ ਮੈਂ ਤਾਨਾਸ਼ਾਹ ਹਾਂ।
Thanks.
ਰਵਿੰਦਰ ਮਿੱਤਲ ਜੀ, ਤੁਸੀਂ ਆਪ ਵੀ ਸਮੂਹਿਕ ਵਰਤ 'ਚ ਬੈਠੇ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਾਰਾ ਕੁਝ ਕਾਰਜਕ੍ਰਮ ਹੈ ਹਜੇ ਤੱਕ ਘਟਨਾਕ੍ਰਮ ਜਿਹੜਾ ਚੱਲਿਆ, ਜੋ ਦੇਖਣ ਨੂੰ ਮਿਲ ਰਿਹਾ, ਕਿਸ ਤਰ੍ਹਾਂ ਆਮ ਆਦਮੀ ਪਾਰਟੀ ਇਸ ਦੌਰ 'ਚ ਉੱਪਰ ਆਏ- ਆਏਗੀ ਜਾਂ ਕੀ ਇਹਦਾ ਹੱਲ ਕੀ ਹੈ, ਰਿਪੋਰਟ ਕਿੱਦਾਂ ਕਰਦੇ ਹੋ?
ਨਹੀਂ, ਦੇਖੋ, ਗੱਲ ਇਹ ਹੈ ਕਿ ਜਿਹੜਾ ਆਮ ਆਦਮੀ ਪਾਰਟੀ, ਸਵਾਲ ਬੜਾ ਵਧੀਆ ਕੀਤਾ ਕਿ ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਇਸ ਦੌਰ 'ਚ ਉੱਭਰ ਕੇ ਸਾਹਮਣੇ ਆਈ। ਅੱਜ ਸਵਾਲ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਜਾਂ ਕਿਸੇ ਹੋਰ ਪੋਲੀਟੀਕਲ ਪਾਰਟੀ ਦਾ ਨਹੀਂ ਹੈ। ਅੱਜ ਸਾਡੇ ਸਾਹਮਣੇ ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ, ਉਹ ਹੈ ਕਿ ਅਸੀਂ ਦੇਸ਼ ਨੂੰ ਕਿਵੇਂ ਬਚਾਉਣਾ, ਅੱਜ ਦੇਸ਼ ਦੇ ਲੋਕਤੰਤਰ ਨੂੰ ਕਿਵੇਂ ਬਚਾਉਣਾ, ਦੇਸ਼ ਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ। ਜਿਵੇਂ ਕੇਂਦਰ ਦੀ ਬੀਜੇਪੀ ਸਰਕਾਰ ਸੰਵਿਧਾਨ ਨੂੰ ਕੁਚਲਣ ਤੇ ਲੱਗੀ ਹੋਈ ਹੈ, ਜਿਵੇਂ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਤੇ ਲੱਗੀ ਹੋਈ ਹੈ, ਜਿਵੇਂ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਫੜ ਕੇ ਝੂਠੇ ਮੁਕੱਦਮਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ, ਜਿਵੇਂ ਵਿਰੋਧੀ ਪਾਰਟੀਆਂ ਦੇ ਖਾਤੇ ਬੰਦ ਕੀਤੇ ਜਾ ਰਹੇ ਨੇ, ਜਿਵੇਂ ਵਿਰੋਧੀ ਪਾਰਟੀਆਂ ਨੂੰ ਈਡੀ ਦੇ ਜ਼ਰੀਏ ਡਰਾਇਆ ਧਮਕਾਇਆ ਜਾ ਰਿਹਾ, ਇਹ ਸਾਰਾ ਜਿਹੜਾ ਹੈਗਾ ਸਾਡੇ ਲਈ ਇੱਕ ਬੜਾ ਇਹ ਇੱਕ ਚਿੰਤਾ ਦਾ ਵਿਸ਼ਾ ਹੈਗਾ ਕਿ ਅੱਜ ਮੇਰਾ ਦੇਸ਼, ਜਿਹੜਾ ਦੇਸ਼ ਨੂੰ ਅਸੀਂ ਇੱਕੀਵੀਂ ਸਦੀ ਦਾ ਭਾਰਤ ਕਹਿੰਦੇ ਆ, ਜਿਹਨੂੰ ਅਸੀਂ ਕਹਿੰਦੇ ਆ ਕਿ ਅਸੀਂ ਦੁਨੀਆ ਦੇ ਵਿੱਚ ਤੀਜੀ ਵੱਡੀ ਇਕਨੋਮੀ ਬਣਨ ਜਾਵਾਂਗੇ, ਜਿਹਨੂੰ ਅਸੀਂ ਕਹਿੰਦੇ ਆ ਕਿ ਅਸੀਂ ਹਰ ਸਾਲ ਦੋ ਕਰੋੜ ਨੌਕਰੀ ਦੇਣ ਦਾ ਵਾਅਦਾ ਨਰਿੰਦਰ ਮੋਦੀ ਨੇ ਕੀਤਾ ਮੇਰੇ ਨੌਜਵਾਨ ਵੀਰਾਂ ਨੂੰ, ਜਿਹਨੂੰ ਅਸੀਂ ਕਹਿੰਦੇ ਕਿ ਪੰਜ ਟ੍ਰਿਲੀਅਨ ਦੀ ਇਕਨੋਮੀ ਪੂਰੇ ਵਰਲਡ ਦੇ ਵਿੱਚ ਹੋਏਗੀ, ਤੇ ਅੱਜ ਉਹ ਦੇਸ਼ ਸਾਡਾ ਕਿੱਧਰ ਨੂੰ ਜਾ ਰਿਹਾ ਕਿ ਅਸੀਂ ਅੱਜ ਇਸ ਤਰੀਕੇ ਨਾਲ ਚੋਣਾਂ ਜਿੱਤਾਂਗੇ? ਕਿ ਇਹ ਸਭ ਤੋਂ ਵੱਡੀ ਗੱਲ ਇਹ ਵਿੱਚ ਇਹ ਦੇਖਣ ਵਾਲੀ ਆ ਕਿ ਜਿਹੜੀਆਂ ਹਿੰਦੁਸਤਾਨ ਦੀਆਂ ਏਜੰਸੀਆਂ ਨੇ, ਜਿਹੜੇ ਹਿੰਦੁਸਤਾਨ ਦੇ ਅਦਾਰੇ ਨੇ, ਜਿਹੜੇ ਹਿੰਦੁਸਤਾਨ ਦੇ ਇੰਸਟੀਟਿਊਸ਼ਨਸ ਨੇ, ਉਹਨਾਂ ਦਾ ਕਿਵੇਂ ਭਗਵਾਕਰਨ ਕਰਕੇ, ਕਿਵੇਂ ਉਹਨਾਂ ਨੂੰ ਮੋਦੀ ਦੇ ਰੰਗ ਵਿੱਚ ਰੰਗ ਕੇ, ਕਿਵੇਂ ਉਹਨਾਂ ਦੀ ਦੁਰਵਰਤੋਂ ਕਰਕੇ ਜਿਹੜਾ ਹੈਗਾ ਦੇਸ਼ ਦੇ ਲੀਡਰਾਂ ਨੂੰ ਡਰਾਇਆ ਜਾ ਰਿਹਾ। ਅੱਜ ਚਾਹੇ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਗੱਲ ਕੀਤੀ ਜਾਵੇ, ਚਾਹੇ ਉਹ ਕਿਸੇ ਹੋਰ ਅਦਾਰੇ ਦੀ ਗੱਲ ਕੀਤੀ ਜਾਵੇ, ਚਾਹੇ ਸੀਬੀਆਈ ਦੀ ਗੱਲ ਕੀਤੀ ਜਾਵੇ, ਚਾਹੇ ਇਨਕਮ ਟੈਕਸ ਡਿਪਾਰਟਮੈਂਟ ਦੀ ਗੱਲ ਕੀਤੀ ਜਾਵੇ ਜਾਂ ਫਿਰ ਈਡੀ ਦੀ ਗੱਲ ਕੀਤੀ ਜਾਵੇ, ਉਹ ਸਾਰੀਆਂ ਏਜੰਸੀਆਂ ਅੱਜ ਨਰਿੰਦਰ ਮੋਦੀ ਲਈ ਕੰਮ ਕਰ ਰਹੀਆਂ ਨੇ, ਉਹ ਦੇਸ਼ ਲਈ ਕੰਮ ਨਹੀਂ ਕਰ ਰਹੀਆਂ। ਇਸੇ ਕਰਕੇ ਜਿਹੜਾ ਹੈਗਾ ਅੱਜ ਦਾ ਇਹ ਜਿਹੜਾ ਉਪਵਾਸ ਅਸੀਂ ਰੱਖਿਆ, ਤੁਸੀਂ ਸ਼ਰਮਾ ਜੀ ਨੇ ਵੀ ਬੜਾ ਵਧੀਆ ਸਵਾਲ ਕੀਤਾ ਸੀ ਉਪਵਾਸ ਬਾਰੇ। ਦੇਖੋ, ਜਿਹੜਾ ਉਪਵਾਸ ਆ ਨਾ, ਉਪਵਾਸ ਸਾਨੂੰ ਮਨ ਦੀ ਸ਼ਾਂਤੀ ਦਿੰਦਾ। ਜਦੋਂ ਅਸੀਂ ਉਪਵਾਸ ਰੱਖਦੇ ਹਾਂ, ਉਪਵਾਸ ਕਰਦੇ ਹਾਂ, ਤੇ ਅਸੀਂ ਪਰਮਾਤਮਾ ਦੇ ਅੱਗੇ ਬਹੁਤ ਤਰ੍ਹਾਂ ਦੀ ਪ੍ਰੇਅਰ ਕਰਦੇ ਹਾਂ, ਪਰਮਾਤਮਾ ਸਾਨੂੰ ਆਸ਼ੀਰਵਾਦ ਦਿੰਦੇ ਆ। ਤੇ ਇਸੇ ਤਰੀਕੇ ਨਾਲ ਜਿਹੜਾ ਅੱਜ ਦਾ ਪ੍ਰੋਗਰਾਮ ਆ, ਇਹ ਵੀ ਹੈਗਾ ਕਿ ਅਰਵਿੰਦ ਕੇਜਰੀਵਾਲ ਨੂੰ ਆਸ਼ੀਰਵਾਦ। ਇਸ ਪ੍ਰੋਗਰਾਮ ਦਾ ਨਾਮ, ਤੁਸੀਂ ਪਿੱਛੇ ਬੈਨਰ ਲੱਗਿਆ ਤੁਹਾਡੇ ਕੈਮਰਾਮੈਨ ਨੂੰ ਮੈਂ ਕਹਾਂਗੇ ਬੈਨਰ ਦਿਖਾਵੇ, ਪਿੱਛੇ ਜਿਹੜਾ ਬੈਨਰ ਆ, ਉਸ ਬੈਨਰ ਦੇ ਉੱਪਰ ਵੀ ਅਸੀਂ ਲਿਖਿਆ ਕਿ ਕੇਜਰੀਵਾਲ ਨੂੰ ਆਸ਼ੀਰਵਾਦ। ਇਹ ਸਾਰਾ ਪ੍ਰੋਗਰਾਮ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਹੈ, ਦਿੱਲੀ ਦੇ ਵਿੱਚ ਵੀ ਚੱਲ ਰਿਹਾ ਤੇ ਪੰਜਾਬ ਦੇ ਅੰਦਰ ਵੀ ਚੱਲ ਰਿਹਾ, ਪੂਰੇ ਦੇਸ਼ ਦੇ ਅੰਦਰ ਚੱਲ ਰਿਹਾ। ਇਸ ਦੇ ਜ਼ਰੀਏ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਪੂਰੀ ਪਾਰਟੀ, ਪੂਰੇ ਦੇਸ਼ ਦੇ ਲੋਕ ਅਰਵਿੰਦ ਕੇਜਰੀਵਾਲ ਨਾਲ ਖੜੇ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਇੱਕ ਉਹ ਸ਼ਖਸੀਅਤ ਜਿਹਨੇ ਦਿੱਲੀ ਦੇ ਲੋਕਾਂ ਲਈ ਕੰਮ ਕੀਤਾ, ਜਿਹਨੇ ਦਿੱਲੀ ਦੇ ਨੌਜਵਾਨਾਂ ਲਈ ਕੰਮ ਕੀਤਾ, ਦਿੱਲੀ ਦੇ ਮਹਿਲਾਵਾਂ ਲਈ ਕੰਮ ਕੀਤਾ, ਲੋਕਾਂ ਨੂੰ ਫ੍ਰੀ ਤੀਰਥ ਯਾਤਰਾ, ਮਹਿਲਾਵਾਂ ਨੂੰ ਫ੍ਰੀ ਬੱਸ ਯਾਤਰਾ, ਬਿਜਲੀ ਪਾਣੀ ਤੇ ਲਗਾਤਾਰ ਕੰਮ ਹੋ ਰਿਹਾ। ਛੇ ਸੌ ਯੂਨਿਟ ਪੰਜਾਬ ਦੇ ਅੰਦਰ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਦਿੱਲੀ ਦੇ ਅੰਦਰ ਵੀ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ। ਐਜੂਕੇਸ਼ਨ ਦੇ ਉੱਪਰ ਕੰਮ ਕੀਤਾ, ਸਕੂਲ ਆਫ ਐਮੀਨੈਂਸ the concept Punjab ਦੇ ਅੰਦਰ ਆਇਆ। ਸਾਡੇ ਸ਼ਹੀਦ ਪਰਿਵਾਰ ਜਿਹੜੇ ਇੱਕ ਇੱਕ ਕਰੋੜ ਰੁਪਇਆ ਨੌਜਵਾਨਾਂ ਨੂੰ, ਜਿਹੜੇ ਅਗਰ ਸਾਡਾ ਕੋਈ ਫੌਜੀ ਜਵਾਨ ਬਾਰਡਰ ਤੇ ਸ਼ਹੀਦ ਹੋ ਜਾਂਦਾ ਲੜਦਾ ਹੋਇਆ ਜਾਂ ਕਿਸੇ ਹੋਰ ਵੀ ਨੈਚੁਰਲ ਕਲੈਮਿਟੀ ਦੇ ਨਾਲ ਵੀ ਕੋਈ ਸ਼ਹੀਦ ਹੋਇਆ, ਪੰਜਾਬ ਦੇ ਅੰਦਰ ਤੁਸੀਂ ਦੇਖਿਆ ਲਗਾਤਾਰ ਤੁਹਾਡੇ ਮੀਡੀਆ ਨੇ ਕਵਰ ਕੀਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਆਪ ਇੱਕ ਕਰੋੜ ਰੁਪਏ ਦਾ ਚੈੱਕ ਲੈ ਕੇ ਸ਼ਹੀਦ ਦੇ ਘਰ ਜਾਂਦੇ ਆ। ਤੇ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਵੀ ਇੱਕ ਖਰੜ ਏਰੀਆ ਦੇ ਵਿੱਚ ਸ਼ਹੀਦ ਹੋਏ ਸੀ, ਅਸੀਂ ਵੀ ਉੱਥੇ ਗਏ ਸੀ। ਇਹ ਸਾਰਾ ਕਨਸੈਪਟ, ਜਿਹੜੀ ਸਾਰੀ ਸੋਚ ਹੈ, ਕਿਸ ਕਿਸ ਦੀ ਸੋਚ ਹੈ? ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ। ਇੱਕ ਨਵਾਂ ਕਨਸੈਪਟ ਹੈ ਕਿ ਨੌਜਵਾਨਾਂ ਨੂੰ ਸਿੱਖਿਆ। ਅੱਜ ਤੁਸੀਂ ਅਗਰ ਵਿਕਸਿਤ ਭਾਰਤ, ਅੱਜ ਤੁਸੀਂ ਡਿਵੈਲਪਡ ਕੰਟਰੀ ਦੀ ਗੱਲ ਕਰਦੇ ਹੋ ਤਾਂ ਕਿਵੇਂ ਬਣੇਗਾ? ਉਹ ਉਹ ਐਜੂਕੇਸ਼ਨ ਦੇ ਜ਼ਰੀਏ ਬਣੇਗਾ, ਉਹ ਸਕੂਲਾਂ ਦੇ ਜ਼ਰੀਏ ਬਣੇਗਾ। ਅੱਜ ਮੈਂ ਬੀਜੇਪੀ ਨੂੰ ਚੈਲੰਜ ਕਰਦਾ, ਬੀਜੇਪੀ ਕਿਉਂ ਨਹੀਂ ਸਕੂਲਾਂ ਦੇ ਸਕੂਲਾਂ ਦੀ ਗੱਲ ਕਰਦੀ? ਅਸੀਂ ਲਗਾਤਾਰ ਜਿਹੜਾ ਹੈਗਾ ਪੋਲੀਟੀਕਲ ਨੈਰੇਟਿਵ ਜਿਹੜਾ ਹੈਗਾ, ਇਲੈਕਸ਼ਨ ਦਾ ਨੈਰੇਟਿਵ ਜਿਹੜਾ ਹੈਗਾ, ਲਗਾਤਾਰ ਐਜੂਕੇਸ਼ਨ ਦੇ ਉੱਪਰ ਲੈ ਕੇ ਆ ਰਹੇ ਹਾਂ। ਲਗਾਤਾਰ ਅਸੀਂ ਐਜੂਕੇਸ਼ਨ ਦੀ ਗੱਲ ਕਰ ਰਹੇ ਹਾਂ ਤੇ ਬੀਜੇਪੀ ਕਰੇ ਸਾਡੇ ਨਾਲ ਗੱਲ, ਬੀਜੇਪੀ ਕਰੇ ਸਾਡੇ ਨਾਲ ਡਿਬੇਟ ਐਜੂਕੇਸ਼ਨ ਦੇ ਉੱਪਰ, ਬੀਜੇਪੀ ਕਰੇ ਸਾਡੇ ਨਾਲ ਮੁਹੱਲਾ ਕਲੀਨਿਕ ਦੇ ਹੈਲਥ ਮਾਡਲ ਦੇ ਉੱਪਰ ਡਿਬੇਟ। ਅੱਜ ਦੱਸਿਆ ਯੂਪੀ ਦੇ ਵਿੱਚ ਕਿੰਨੇ ਸਕੂਲ ਬਣਾਏ ਨੇ ਲਗਾਤਾਰ, ਅਸੀਂ ਦੱਸਾਂਗੇ ਪੰਜਾਬ ਦੇ ਅੰਦਰ ਕਿੰਨੇ ਬਣਾਏ ਨੇ। ਸਾਡਾ ਪੰਜਾਬ ਦਾ ਸਿੱਖਿਆ ਬਜਟ ਅਸੀਂ ਗੱਲ ਕਰਾਂਗੇ, ਅਸੀਂ ਦਿੱਲੀ ਦਾ ਬਜਟ ਗੱਲ ਕਰਾਂਗੇ। ਇਸੇ ਕਰਕੇ ਲਗਾਤਾਰ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਦੀ ਸੋਚ ਜਿਹੜੀ ਹੈਗੀ ਅੱਜ ਨੌਜਵਾਨ ਜਿਹੜਾ ਹੈਗਾ ਉਹ ਅਪਣਾ ਰਿਹਾ। ਤੁਸੀਂ ਦੇਖੋ ਦਿੱਲੀ ਦੇ ਵਿੱਚ ਲਗਾਤਾਰ ਮਹਿਲਾਵਾਂ ਉਹਨਾਂ ਨੂੰ ਆਸ਼ੀਰਵਾਦ ਦੇ ਰਹੀਆਂ ਨੇ, ਲਗਾਤਾਰ ਬਜ਼ੁਰਗ ਉਹਨਾਂ ਨੂੰ ਆਸ਼ੀਰਵਾਦ ਦੇ ਰਹੇ ਨੇ ਪੂਰੀ।
ਬਿਲਕੁਲ ਮਿੱਤਲ ਸਾਹਿਬ, ਸਵਾਲ ਬਿਲਕੁਲ ਤੁਹਾਡੇ ਨਾਲ ਸਵਾਲ ਸਿੱਧਾ ਜਿਹਾ ਕਿ ਤੁਸੀਂ ਕਹਿ ਕਿ ਸੈਂਟਰ ਏਜੰਸੀਆਂ ਜਿਹੜੀਆਂ ਨੇ ਉਹ ਸੈਂਟਰ ਗਵਰਨਮੈਂਟ ਦੇ ਹਿਸਾਬ ਨਾਲ ਕੰਮ ਕਰ ਰਹੀਆਂ, ਉਹਨਾਂ ਦੇ ਕਠਪੁਤਲੀ ਬਣ ਚੁੱਕੇ ਆ ਉਹਨਾਂ ਦੇ ਹੱਥਾਂ ਨਾਲ। ਤੁਹਾਨੂੰ ਕੀ ਲੱਗਦਾ ਜਿਹੜਾ ਲੋਕ ਸਭਾ ਇਲੈਕਸ਼ਨ ਆ ਆ ਰਿਹਾ, ਇਹਦੇ 'ਚ ਟਰਾਂਸਪੇਰੈਂਸੀ ਹੋਏਗੀ, ਵੋਟਾਂ ਸਹੀ ਤਰੀਕੇ ਨਾਲ ਨਿਸ਼ਪਕਸ਼ ਹੋਣਗੀਆਂ, ਲੱਗਦਾ ਜੇ ਇਸ ਤਰ੍ਹਾਂ ਦੀ ਗੱਲਬਾਤ ਹੋਏਗੀ, ਵੱਡੀ ਵੱਡੀ ਏਜੰਸੀਆਂ ਤੇ ਆਪਾਂ ਸਵਾਲ ਚੁੱਕ ਰਹੇ ਹਾਂ?
ਦੇਖ ਦੇਖੋ ਗੱਲ ਇਹ ਹੈ, ਦੇਖੋ ਲਗਾਤਾਰ ਦੇਖੋ ਲਗਾਤਾਰ ਸ਼ੰਕੇ ਜ਼ਾਹਰ ਕੀਤੇ ਜਾਂਦੇ ਨੇ। ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਉਹਨਾਂ ਨੌਜਵਾਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ, ਆਮ ਆਦਮੀ ਪਾਰਟੀ ਦੇ ਵੋਟਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ। ਲਗਾਤਾਰ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਅਪਾਇੰਟ ਕਰਨ ਦੀ ਗੱਲ ਹੋਈ ਤੇ ਪਾਰਲੀਮੈਂਟ ਦੇ ਵਿੱਚ ਇੱਕ ਕਾਨੂੰਨ ਆਉਂਦਾ ਔਰ ਉਹ ਕਾਨੂੰਨ ਦੇ ਜ਼ਰੀਏ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਅਪਾਇੰਟ ਕਰਨ ਵਾਲੀ ਕਮੇਟੀ ਹੈ ਉਹਨੂੰ ਬਦਲ ਕੇ ਚੀਫ ਜਸਟਿਸ ਆਫ ਇੰਡੀਆ ਦਾ ਨਾਮ ਕੱਢ ਕੇ ਅਮਿਤ ਸ਼ਾਹ ਦਾ ਨਾਮ ਉਹਦੇ ਚ ਐਡ ਕੀਤਾ ਜਾਂਦਾ, ਜਿਹਦੇ ਵਿੱਚ ਪਹਿਲਾਂ ਇਹ ਸੀਗਾ ਕਿ ਇੱਕ ਪ੍ਰਾਈਮ ਮਿਨਿਸਟਰ, ਇੱਕ ਲੀਡਰ ਆਫ ਆਪੋਜੀਸ਼ਨ, ਇੱਕ ਚੀਫ ਜਸਟਿਸ ਆਫ ਇੰਡੀਆ, ਤਿੰਨ ਬੰਦਿਆਂ ਦੀ ਜਿਹੜੀ ਕਮੇਟੀ ਆ ਉਹ ਜਿਹੜੇ ਹੈਗੇ ਨੇ ਇਲੈਕਸ਼ਨ ਕਮਿਸ਼ਨ ਨੂੰ ਅਪਾਇੰਟ ਕਰੇਗੀ। ਉਸ ਤੋਂ ਬਾਅਦ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਇਹ ਇੱਕ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਹੈਗਾ ਸੀ ਰਿਜ਼ਾਈਨ ਕੀਤਾ ਤੇ ਦੋ ਸੀਟਾਂ ਉੱਥੇ ਖਾਲੀ ਹੋਈਆਂ। ਜਦੋਂ ਉਹਨਾਂ ਨੂੰ ਅਪਾਇੰਟ ਕਰਨ ਦੀ ਵਾਰੀ ਆਈ ਤੇ ਨਰਿੰਦਰ ਮੋਦੀ ਦੀ ਸਰਕਾਰ ਨੇ ਅਮੈਂਡਮੈਂਟ ਕਰਕੇ ਚੀਫ ਜਸਟਿਸ ਆਫ ਇੰਡੀਆ ਦਾ ਨਾਮ ਹਟਾ ਕੇ ਅਮਿਤ ਸ਼ਾਹ ਦਾ ਨਾਮ ਉੱਥੇ ਐਡ ਕੀਤਾ ਗਿਆ। ਤੇ ਇਹ ਇੱਥੋਂ ਸਾਰੀ ਸ਼ੰਕਾ ਜ਼ਾਹਰ ਹੁੰਦੀ ਆ ਕਿ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ ਉਹ ਫੇਅਰ ਐਂਡ ਫ੍ਰੀ ਇਲੈਕਸ਼ਨ ਨਹੀਂ ਚਾਹੁੰਦਾ, ਉਹ ਜਿਹੜਾ ਹੈਗਾ ਪਾਰਸ਼ੈਲਿਟੀ ਕਰ ਰਿਹਾ, ਉਹ ਬਾਇਸਡ ਹੈਗਾ। ਜਿਸ ਤਰੀਕੇ ਨਾਲ ਸਾਡੇ ਦਿੱਲੀ ਦੇ ਨੇਤਾਵਾਂ ਨੂੰ, ਚਾਹੇ ਆਤਿਸ਼ੀ ਮੈਡਮ ਦੀ ਗੱਲ ਹੋਵੇ, ਚਾਹੇ ਸੌਰਵ ਭਾਰਦਵਾਜ ਦੀ ਗੱਲ ਹੋਵੇ, ਤੇ ਉਹਨਾਂ ਨੂੰ ਲਗਾਤਾਰ ਨੋਟਿਸ ਭੇਜੇ ਜਾ ਰਹੇ ਨੇ ਔਰ ਉਹਨਾਂ ਨੂੰ ਜਵਾਬ ਦੇਣ ਲਈ ਪ੍ਰੋਪਰ ਟਾਈਮ ਨਹੀਂ ਦਿੱਤਾ ਜਾ ਰਿਹਾ। ਤੇ ਦੂਸਰੇ ਪਾਸੇ ਜਿਹੜਾ ਹੈਗਾ ਨਰਿੰਦਰ ਮੋਦੀ ਦੇ ਅਗੇਂਸਟ ਅਗਰ ਕੋਈ ਕੰਪਲੇਂਟ ਕਰ ਰਿਹਾ ਤੇ ਉਹ ਕੰਪਲੇਂਟ ਤੇ ਇਲੈਕਸ਼ਨ ਕਮਿਸ਼ਨ ਸੁਣਵਾਈ ਨਹੀਂ ਕਰ ਰਿਹਾ। ਲਗਾਤਾਰ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਜਦੋਂ ਪੂਰੇ ਹਿੰਦੁਸਤਾਨ ਦੇ ਵਿੱਚ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾ ਰਿਹਾ, ਇਲੈਕਸ਼ਨ ਡਿਕਲੇਅਰ ਹੋ ਚੁੱਕੀ ਆ, ਉਸ ਟਾਈਮ ਦੇ ਉੱਪਰ ਤੇ ਈਡੀ ਜਿਹੜੀ ਹੈਗੀ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਕਿ ਉਹ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਨਾ ਲੈ ਸਕਣ, ਵਿਰੋਧੀ ਪਾਰਟੀਆਂ ਦੇ ਖਾਤੇ ਬੰਦ ਕੀਤੇ ਜਾ ਰਹੇ ਨੇ ਕਿ ਉਹ ਚੋਣਾਂ ਦੇ ਵਿੱਚ ਪੈਸਾ ਖਰਚ ਕੇ ਆਪਣਾ ਪ੍ਰਚਾਰ ਨਾ ਕਰ ਸਕਣ। ਤੇ ਕੀ ਇਲੈਕਸ਼ਨ ਕਮਿਸ਼ਨ ਫਿਰ ਇਹ ਚੁੱਪਚਾਪ ਕਿਉਂ ਬੈਠਾ? ਇਲੈਕਸ਼ਨ ਕਮਿਸ਼ਨ ਦੀ ਡਿਊਟੀ ਨਹੀਂ ਬਣਦੀ ਕਿ ਉਹ ਈਡੀ ਨੂੰ ਕਹੇ, ਕਿ ਉਹ ਸੀਬੀਆਈ ਨੂੰ ਕਹੇ, ਕਿ ਉਹ ਇਨਕਮ ਟੈਕਸ ਡਿਪਾਰਟਮੈਂਟ ਨੂੰ ਕਹੇ ਕਿ till the model code of conduct ਲਾਗੂ ਹੈ ਤੇ ਤੁਸੀਂ ਕੋਈ ਇਲੈਕਸ਼ਨ ਕਮਿਸ਼ਨ ਦੀ ਪਰਮਿਸ਼ਨ ਤੋਂ ਬਿਨਾਂ ਕਿਸੇ ਨੇਤਾ ਤੇ ਕਾਰਵਾਈ ਨਹੀਂ ਕਰ ਸਕਦੇ? ਤੇ ਇਹ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ ਸੀ, ਪਰ ਇਲੈਕਸ਼ਨ ਕਮਿਸ਼ਨ ਆਪਣੀ ਡਿਊਟੀ ਜਿਹੜੀ ਪੂਰੀ ਕਰਨ ਤੋਂ ਅਸਫਲ ਹੋਇਆ, ਫੇਲ ਹੋਇਆ। ਤੇ ਇੱਥੋਂ ਇਹ ਸਾਰੇ ਸ਼ੰਕੇ ਜ਼ਾਹਰ ਹੋ ਰਹੇ ਨੇ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਚਾਹੁੰਦਾ ਤੇ ਇਸੇ ਕਰਕੇ ਨਰਿੰਦਰ ਮੋਦੀ ਦੀ ਸਰਕਾਰ ਇਹ ਸਾਰੇ ਹੱਥਕੰਡੇ ਵਰਤ।
ਬਿਲਕੁਲ, ਪਰ ਬੀਜੇਪੀ ਵਾਲੇ ਤਾਂ ਇੱਕੋ ਇੱਕ ਸਵਾਲ ਕਰਦੇ ਆ, ਜਿਹੜੇ ਤੁਹਾਡੇ ਆਪਣੇ ਵਿਰੋਧੀ ਨੇ, ਉਹ ਇਹ ਕਹਿੰਦੇ ਆ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਜੇ ਤੁਹਾਡੇ ਮਨ ਲੱਗਦਾ ਕਿ ਜੇ ਬੀਜੇਪੀ ਵੀ ਇਸ ਤਰ੍ਹਾਂ ਦੇ ਚੋਰ ਹੈਗੇ ਆ ਜਾਂ ਬੀਜੇਪੀ 'ਚ ਇਸ ਤਰ੍ਹਾਂ ਦਾ ਕੋਈ ਵੱਡਾ ਕਰਪਟ ਹੈਗਾ, ਤੁਸੀਂ ਕੰਪਲੇਂਟ ਕਰੋ। ਤੁਸੀਂ ਮਤਲਬ ਕਿ ਐਲੀਗੇਸ਼ਨ ਕਿਉਂ ਲਾਉਂਦੇ ਹੋ? ਤੁਹਾਡੇ ਰਿਟਨ 'ਚ ਕੰਪਲੇਂਟ ਕਿਉਂ ਨਹੀਂ ਜਾਂਦੀ ਉਹਨਾਂ ਕੋਲ?
ਨਹੀਂ, ਦੇਖੋ, ਇੱਕ ਬਹੁਤ ਵਧੀਆ ਇਹ ਸ਼ਗੂਫੇ ਹੁੰਦੇ ਨੇ ਕਿ ਤੁਸੀਂ ਕੰਪਲੇਂਟ ਕਰੋ।
ਹੂੰ
ਅੱਜ ਜਿਹੜਾ ਲਗਾਤਾਰ ਇਲੈਕਟੋਰਲ ਬੌਂਡ ਦਾ ਮਾਮਲਾ ਸਾਹਮਣੇ ਆਇਆ, ਛੇ ਹਜ਼ਾਰ ਕਰੋੜ ਰੁਪਏ ਦੀ ਰਕਮ ਜਿਹੜੀ ਬੀਜੇਪੀ ਦੇ ਸਾਢੇ ਸੰਤਾਲੀ ਸੰਤਾਲੀ ਪੁਆਇੰਟ ਪੰਜ ਪਰਸੈਂਟ ਅਮਾਉਂਟ ਜਿਹੜੀ ਹੈਗੀ ਬੀਜੇਪੀ ਦੇ ਖਾਤੇ 'ਚ ਗਈ ਹੈ।
ਹਾਂ ਹੂੰ
ਜਿੰਨੇ ਵੀ ਇਲੈਕਟ੍ਰੋਨ ਬੌਂਡ ਸੇਲ ਹੋਏ ਨੇ, ਉਹ ਬੌਂਡ ਜਿਹੜੇ ਹੈਗੇ ਨੇ ਸਾਰੇ, ਉਹਦੇ 'ਚ ਛੇ ਹਜ਼ਾਰ ਕਰੋੜ ਰੁਪਏ ਬੀਜੇਪੀ ਦੇ ਖਾਤੇ 'ਚ ਗਿਆ। ਸ਼ਰਦ ਰੈਡੀ ਨਾਂ ਦਾ ਬੰਦਾ, ਜਿਹੜਾ ਅਰਵਿੰਦੋ ਕੰਪਨੀ ਦਾ ਮਾਲਕ ਆ, ਜਿਹੜਾ ਸ਼ਰਾਬ ਘੁਟਾਲੇ ਦਾ ਮੁੱਖ ਕਿੰਗ ਪਿੰਨ ਆ, ਜਿਹੜਾ ਮੁੱਖ ਦੋਸ਼ੀ ਆ, ਜਿਹਨੂੰ ਪਹਿਲਾਂ ਜੇਲ੍ਹ ਦੇ ਵਿੱਚ ਡੱਕਿਆ, ਫਿਰ ਉਹ ਤੋਂ ਪਚਵੰਜਾ ਕਰੋੜ ਬਾਅਦ ਚ ਲਿਆ, ਪੰਜ ਕਰੋੜ ਪਹਿਲਾਂ ਲਿਆ ਤੇ ਸੱਠ ਕਰੋੜ ਰੁਪਇਆ ਉਹਦੇ ਤੋਂ ਬੀਜੇਪੀ ਦੇ ਖਾਤੇ 'ਚ ਜਾਂਦਾ। ਕਿਤੇ ਇਹ ਪੋਸੀਬਲ ਹੈਗਾ ਕਿ ਸੱਠ ਕਰੋੜ ਰੁਪਏ ਦੀ ਰਕਮ ਇੱਕ ਪੋਲੀਟੀਕਲ ਪਾਰਟੀ ਦੇ ਖਾਤੇ 'ਚ ਚਲੀ ਜਾਵੇ ਤੇ ਜਿਹੜਾ ਉਹਦੇ ਪ੍ਰਧਾਨ ਨੂੰ, ਉਹਦੇ ਪ੍ਰਾਈਮ ਮਿਨਿਸਟਰ ਨੂੰ, ਉਹਦੇ ਹੋਮ ਮਿਨਿਸਟਰ ਨੂੰ, ਅਮਿਤ ਸ਼ਾਹ ਨੂੰ, ਵੱਡੇ ਨੇਤਾਵਾਂ ਨੂੰ ਨਹੀਂ ਖਬਰ ਕਿ ਸਾਡੇ ਖਾਤੇ 'ਚ ਸੱਠ ਕਰੋੜ ਰੁਪਏ ਆਇਆ? ਤੇ ਕਿ ਈਡੀ ਹੁਣ ਕੀ ਜਾਂਚ ਨਹੀਂ ਕਰ ਸਕਦੀ? ਕਿ ਈਡੀ ਨੂੰ ਕੋਈ ਕੰਪਲੇਂਟ ਦੀ ਲੋੜ ਹੈ? ਸਾਰਾ ਕੁਝ ਪਬਲਿਕ ਡੋਮੇਨ ਦੇ ਵਿੱਚ ਹੈ। ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਪਰ ਇਹ ਜਾਣਕਾਰੀ ਸੁਪਰੀਮ ਕੋਰਟ ਦੇ ਹੁਕਮ ਦੇ ਤਹਿਤ ਉੱਤੇ ਦਰਜ ਹੋਈ ਹੈ। ਤੇ ਈਡੀ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਜੇਪੀ ਨੱਡੇ ਨੂੰ, ਕਿ ਜੇਪੀ ਨੱਡਾ ਨੂੰ ਗ੍ਰਿਫਤਾਰ ਕਰੇ ਕਿ ਇਹ ਪੈਸਾ ਸੱਠ ਕਰੋੜ ਰੁਪਇਆ ਤੁਸੀਂ ਸ਼ਰਾਬ ਦੇ ਜਿਹੜਾ ਕਿੰਗ ਪਿੰਨ ਆ, ਤੁਸੀਂ ਜਿਹਨੂੰ ਸ਼ਰਾਬ ਦਾ ਦੋਸ਼ੀ ਦੱਸ ਰਹੇ ਹੋ, ਜਿਹੜਾ ਜੇਲ੍ਹ 'ਚ ਰਹਿ ਕੇ ਆਇਆ, ਤੇ ਉਹ ਤੋਂ ਤੁਸੀਂ ਸੱਠ ਕਰੋੜ ਰੁਪਇਆ ਲੈ ਰਹੇ ਹੋ। ਤੇ ਸਾਰਾ ਕੁਝ ਮਿਲ ਮਿਲਾ ਕੇ ਚੱਲ ਰਿਹਾ। ਬਹੁਤ ਵੱਡਾ ਇਹ ਇੱਕ ਸਕੈਮ ਚੱਲ ਰਿਹਾ, ਬਹੁਤ ਵੱਡਾ ਇੱਕ ਹਿੰਦੁਸਤਾਨ ਦੇ ਅੰਦਰ ਇੱਕ ਘਿਨਾਉਣਾ ਚੱਲ ਰਿਹਾ। ਤੇ ਇਹ ਸਿਰਫ ਬਾਈ ਹੁੱਕ ਐਂਡ ਕ੍ਰੁੱਕ ਜਿਹੜੀ ਇਲੈਕਸ਼ਨ ਜਿੱਤਣ ਦੀ ਗੱਲ ਹੈ। ਤੇ ਇਹ ਕਹਿੰਦੇ ਕਿ ਕੰਪਲੇਂਟ ਕਰ ਦਿਓ। ਅੱਜ ਤੁਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕਤਾ, ਹੋ ਸਕਦਾ ਦੋ ਮਹੀਨੇ ਪ੍ਰਚਾਰ ਦੇ ਵਿੱਚ ਹਿੱਸਾ ਨਾ ਲੈ ਸਕਣ, ਤੇ ਜਦੋਂ ਇਲੈਕਸ਼ਨ ਓਵਰ ਹੋ ਜੇ ਤੇ ਉਸ ਤੋਂ ਬਾਅਦ ਉਹ ਬਾਹਰ ਆ ਜਾਣ ਤੇ ਤੁਸੀਂ ਕਹੋ ਜੀ ਕੋਰਟ ਨੇ ਬਰੀ ਕਰਤੇ, ਬਾਹਰ ਆ ਗਏ। ਤੇ ਜਿਹੜਾ ਪੀਰੀਅਡ ਸੀ, ਜਿਸ ਪੀਰੀਅਡ ਦੇ ਵਿੱਚ ਉਹਨਾਂ ਨੇ ਦੇਸ਼ ਦੇ ਵਿੱਚ ਘੁੰਮਣਾ ਸੀ ਤੇ ਦੇਸ਼ ਦੇ ਲੋਕਾਂ ਨੂੰ ਦੱਸਣਾ ਸੀਗਾ, ਤੇ ਉਹ ਇੱਕ ਪੀਰੀਅਡ ਦਾ ਤੁਸੀਂ ਪਾਰਟਿਕੂਲਰ ਟਾਈਮ ਪੀਰੀਅਡ ਦੇ ਲਈ ਤਾਂ ਉਹਨਾਂ ਨੂੰ ਅੰਦਰ ਬੰਦ ਕਰ ਦਿੱਤਾ ਨਾ। ਤੇ ਅੱਜ ਤੁਸੀਂ ਸਾਬਤ ਕਰ ਰਹੇ ਹੋ ਕਿ ਤੁਹਾਨੂੰ ਖਤਰਾ ਅਰਵਿੰਦ ਕੇਜਰੀਵਾਲ ਤੋਂ ਹੈ, ਤੁਹਾਨੂੰ ਖਤਰਾ ਹੋਰ ਕਿਸੇ ਤੋਂ ਨਹੀਂ ਹੈ। ਅੱਜ ਨਰਿੰਦਰ ਮੋਦੀ ਨੇ ਇਹ ਗੱਲ ਸਾਬਤ ਕਰਤੀ ਕਿ ਅਗਰ ਹਿੰਦੁਸਤਾਨ ਦੇ ਅੰਦਰ ਬੀਜੇਪੀ ਦੀ ਰਾਜਨੀਤੀ ਨੂੰ ਕੋਈ ਟੱਕਰ ਦੇ ਰਹੀ ਹੈ, ਬੀਜੇਪੀ ਨੂੰ ਕੋਈ ਟੱਕਰ ਦੇ ਰਿਹਾ, ਤਾਂ ਆਮ ਆਦਮੀ ਪਾਰਟੀ ਹੈ ਤੇ ਸ੍ਰੀ ਅਰਵਿੰਦ ਕੇਜਰੀਵਾਲ ਨੇ। ਅੱਜ ਦੇਸ਼ ਦਾ ਨੌਜਵਾਨ ਅਰਵਿੰਦ ਕੇਜਰੀਵਾਲ ਨੂੰ ਸੁਣਨਾ ਚਾਹੁੰਦਾ। ਤੁਸੀਂ ਦੇਖੋ, ਇੱਕੀ ਤਰੀਕ ਨੂੰ ਅਰਵਿੰਦ ਕੇਜਰੀਵਾਲ ਦੀ ਅਰੈਸਟ ਹੁੰਦੀ ਹੈ ਔਰ ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕਿਸੇ ਪ੍ਰੂਫ ਤੋਂ ਤੇ ਇਮੀਡੀਏਟ ਅਰੈਸਟ ਕਰਦੇ ਹੋ। ਕਿਉਂ ਕਰਦੇ ਹੋ? ਕਿਉਂਕਿ ਇੱਕੀ ਤਰੀਕ ਨੂੰ ਇਲੈਕਟੋਰਲ ਬੌਂਡ ਦਾ ਜਿਹੜਾ ਮਾਮਲਾ, ਉਹ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਨਸ਼ਰ ਹੋਇਆ। ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਜਿਉਂ ਹੀ ਪੂਰੀ ਡਿਟੇਲ ਜਾਣਕਾਰੀ ਇਹ ਆਈ ਤੇ ਈਡੀ ਨੇ ਤੁਰੰਤ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕਰ ਲਿਆ। ਕਿਉਂ ਕੀਤਾ? ਕਿਉਂਕਿ ਅਰਵਿੰਦ ਕੇਜਰੀਵਾਲ ਉਹ ਸ਼ਖਸੀਅਤ ਨੇ ਜਿਹੜੇ ਹਿੰਦੁਸਤਾਨ ਦੀ ਇਕਨੋਮੀ ਨੂੰ ਬਾਖੂਬੀ ਸਮਝਦੇ ਨੇ, ਜਿਹੜੇ ਹਿੰਦੁਸਤਾਨ ਦੇ ਅਰਥਚਾਰੇ ਨੂੰ ਬਾਖੂਬੀ ਸਮਝਦੇ ਨੇ, ਜਿਨ੍ਹਾਂ ਦੀ ਬੈਕਗ੍ਰਾਉਂਡ ਆਈਆਰਐਸ ਆਫੀਸਰ ਦੀ ਆ। ਉਹ ਬੜੇ ਅੱਛੇ ਤਰੀਕੇ ਦੇ ਨਾਲ ਦੇਸ਼ ਨੂੰ ਦੱਸ ਸਕਦੇ ਸੀ ਕਿ ਇਲੈਕਟੋਰਲ ਬਾਂਡ ਦਾ ਮਾਮਲਾ ਕੀ ਆ, ਕਿਹੜੇ ਪੈਸੇ ਕਿੱਥੋਂ ਆਏ, ਕਿੱਥੇ ਗਏ, ਕਿਹੜੀਆਂ ਕੰਪਨੀਆਂ ਨੇ ਕਿੰਨੇ ਪ੍ਰੋਜੈਕਟ ਹਾਸਲ ਕੀਤੇ, ਕੀ ਉਹਨਾਂ ਨੂੰ ਬੈਨੀਫਿਟ ਲਿੱਤਾ। ਫੰਡ ਤਾਂ ਹੋਰ ਪਾਰਟੀਆਂ ਕੋਲ ਵੀ ਗਿਆ।
ਅੱਛਾ, ਇੱਕ ਇੱਕ ਛੱਡੋ, ਤੁਸੀਂ ਗੱਲ ਦਾ ਹੋਰ ਜਵਾਬ ਦਿਓ ਕਿ ਕੀ ਜਿਹੜੀ ਬੀਜੇਪੀ ਗਵਰਨਮੈਂਟ ਹੈ, ਇਹ ਚਾਰ ਸੌ ਪਾਰ ਦੀ ਜਿਹੜੀ ਗੱਲ ਕਰ ਰਹੀ ਹੈ, ਇਹ ਕੌਨਫੀਡੈਂਸ ਹੈ ਜਾਂ ਉਹਨਾਂ ਦਾ ਓਵਰ ਕੌਨਫੀਡੈਂਸ ਹੈ, ਕੀ ਲੱਗਦਾ?
ਨਹੀਂ, ਦੇਖੋ ਬੀਜੇਪੀ ਦੇ ਜਿਹੜੇ ਦੇਖੋ
ਇੱਕਦਮ ਮਤਲਬ ਚਾਰ ਸੌ ਪਾਰ ਦੀ ਗੱਲ ਕਰਨੀ, ਪਿਛਲੇ ਆંકੜੇ ਦੇਖੇ ਜਾਏ ਤਾਂ ਇੰਨੇ ਨਹੀਂ, ਇਹਦਾ ਨਾ ਮਤਲਬ ਕਿਉਂ ਅਚਾਨਕ ਇਸ ਤਰ੍ਹਾਂ ਕਿਉਂ?
ਦੇਖੋ ਬੀਜੇਪੀ ਦੇਖੋ ਇਦਾਂ ਦਾ ਇਦਾਂ ਦਾ ਇੱਕ ਸ਼ਗੁਫਾ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀਗੀ, ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਤੇ ਉਹਨਾਂ ਨੇ ਇੱਕ ਦਿੱਤਾ ਕਿ ਸ਼ਾਈਨਿੰਗ ਇੰਡੀਆ, ਸ਼ਾਈਨਿੰਗ ਇੰਡੀਆ ਦਾ ਨਾਰਾ ਦਿੱਤਾ, ਫੀਲ ਗੁੱਡ ਫੈਕਟਰ, ਉਹ ਕਿੱਥੇ ਗਏ? ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਆ ਗਈ, ਸਰਕਾਰ ਰਿਪੀਟ ਨਹੀਂ ਹੋਈ। ਇਸ ਤਰ੍ਹਾਂ ਦੇ ਸ਼ਗੁਫੇ ਬੀਜੇਪੀ ਛੱਡਦੀ ਰਹਿੰਦੀ ਹੈ। ਇਹ ਝੂਠ ਦੀ ਜਿਹੜੀ ਹੈਗੀ ਪੋਟਲੀ ਇਹਨਾਂ ਕੋਲ ਪੂਰੇ, ਇਹ ਝੂਠੇ ਸਾਰੇ ਜਿੰਨੇ ਵੀ ਇਹਨਾਂ ਦੇ ਲੀਡਰ ਨੇ ਟੌਪ ਦੇ, ਪੂਰੇ ਝੂਠੇ ਨੇ। ਇਹ ਇਹਨਾਂ ਕੋਲ ਕਹਾਣੀਆਂ ਲੋਕਾਂ ਨੂੰ ਗੁੰਮਰਾਹ ਕਰਨ ਦਾ ਪੂਰਾ ਤਜਰਬਾ ਹੈਗਾ। ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਕੋਈ ਚਾਰ ਸੌ ਇਹਨਾਂ ਦੀ ਸੀਟ ਨਹੀਂ ਆ ਰਹੀ, ਇਹ ਸਿਰਫ ਇਹ ਡੇਢ ਸੌ ਦੋ ਸੌ ਸੀਟ ਤੇ ਇਹਨਾਂ ਨੇ ਅਟਕ ਜਾਣਾ। ਇੰਡੀਆ ਅਲਾਇੰਸ ਜਿਹੜਾ ਹੈਗਾ ਉਹ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ। ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦੀ ਅਰੈਸਟ ਤੋਂ ਬਾਅਦ ਤੁਹਾਨੂੰ ਪਤਾ ਦਿੱਲੀ ਦੇ ਅੰਦਰ ਦਸ ਪਰਸੈਂਟ ਵੋਟ ਘੱਟੋ ਘੱਟ ਆਮ ਆਦਮੀ ਪਾਰਟੀ ਦੀ ਇਨਕਰੀਜ਼ ਹੋ ਚੁੱਕੀ ਹੈ। ਅੱਜ ਸੱਤੇ ਦੀਆਂ ਸੱਤੇ ਸੀਟਾਂ ਦਿੱਲੀ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਨੇ, ਉਹ ਇੰਡੀਆ ਅਲਾਇੰਸ ਨੂੰ ਆ ਰਹੀਆਂ ਨੇ। ਕੁਰੂਕਸ਼ੇਤਰ ਦੀ ਸੀਟ ਅਸੀਂ ਜਿੱਤ ਰਹੇ ਹਾਂ। ਪੰਜਾਬ ਦੇ ਅੰਦਰ ਤੇਰਾਂ ਜ਼ੀਰੋ ਦਾ ਨਾਰਾ ਅਸੀਂ ਦਿੱਤਾ ਹੋਇਆ ਔਰ ਤੇਰਾਂ ਜ਼ੀਰੋ ਦਾ ਨਾਰੇ ਦਾ ਮਤਲਬ ਹੈ ਕਿ ਪੰਜਾਬ ਦੇ ਅੰਦਰ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ। ਕਿਉਂਕਿ ਪੰਜਾਬ ਦੇ ਅੰਦਰ ਤੁਸੀਂ ਦੇਖੋ ਕਿ ਕਿਸ ਕਿਸ ਤਰੀਕੇ ਨਾਲ ਪਿਛਲੇ ਦੋ ਸਾਲ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਨੇ।
ਲਗਾਤਾਰ ਸਕੂਲਾਂ ਦੇ ਉੱਪਰ ਲਗਾਤਾਰ ਲੋਕਾਂ ਨੂੰ ਅੱਜ ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ, ਡੇਢ ਪੌਣੇ ਦੋ ਸਾਲ ਦੇ ਵਿੱਚ ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਔਰ ਸੱਤਰ ਹਜ਼ਾਰ ਕਰੋੜ ਤੋਂ ਉੱਪਰ ਦੀ ਇਨਵੈਸਟਮੈਂਟ ਪੰਜਾਬ ਦੇ ਅੰਦਰ ਆ ਚੁੱਕੀ ਹੈ।
ਅੱਛਾ ਜੀ ਸੁਭਾਸ਼ ਜੀ, ਸੁਭਾਸ਼ ਸ਼ਰਮਾ ਜੀ।
ਤੇ ਕਿਹੜੀ ਸਰਕਾਰ ਨੇ ਦਿੱਤਾ ਹੈ ਚਾਲੀ ਹਜ਼ਾਰ ਨੌਕਰੀ ਤੇ ਕਿਹੜੀ ਸਰਕਾਰ ਨੇ ਦਿੱਤੀਆਂ ਸੀਗੀਆਂ? ਤੇ ਇਸੇ ਕਰਕੇ ਪੰਜਾਬ ਦੇ ਲੋਕ ਛੇ ਸੌ ਯੂਨਿਟ ਬਿਜਲੀ ਦੀ ਗੱਲ ਤੇ ਸਾਰੇ ਜਿਹੜੀਆਂ ਹੈਗੀਆਂ ਗਰੰਟੀਆਂ ਆਮ ਆਦਮੀ ਪਾਰਟੀ ਲਗਾਤਾਰ ਪੰਜਾਬ ਦੇ ਅੰਦਰ ਵੀ ਪੂਰੀਆਂ ਕੀਤੀਆਂ ਨੇ ਔਰ ਪੰਜਾਬ ਦੇ ਅੰਦਰ ਵੀ ਤੇਰਾਂ ਦੀਆਂ ਤੇਰਾਂ ਅਸੀਂ ਸੀਟਾਂ ਜਿੱਤਾਂਗੇ।
ਅੱਛਾ, ਇੱਕ ਆਖਰੀ ਸਵਾਲ ਹੋ ਰਿਹਾ ਕਿ ਜਿਹੜੇ ਤੁਹਾਡੇ ਭਾਈਵਾਲ ਦੀ ਗੱਲ ਕਰ ਰਹੇ ਹੋ, ਇੰਡੀਆ ਅਲਾਇੰਸ ਦੀ ਗੱਲ ਕਰ ਰਹੇ ਹੋ, ਉਹਨਾਂ ਦਾ ਵੀ ਕਹਿਣਾ ਤੁਹਾਡੇ ਆਪਣੇ ਭਾਈਵਾਲ ਦਾ ਵੀ ਕਿ ਜਦ ਜਦ ਮਤਲਬ ਕਿ ਦੇਸ਼ 'ਚ ਬੀਜੇਪੀ ਦੀ ਗਵਰਨਮੈਂਟ ਆਉਂਦੀ ਹੈ, ਭਾਜਪਾ ਦੀ ਸਰਕਾਰ ਆਉਂਦੀ ਹੈ, ਤਾਂ ਧਰਮ ਦੀ ਰਾਜਨੀਤੀ ਜ਼ਿਆਦਾ ਵੱਧ ਜਾਂਦੀ ਹੈ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ, ਬੀਜੇਪੀ ਦੀ ਮੋਡਸ ਆਪਰੈਂਡੀ ਹੈ, ਬੀਜੇਪੀ ਦਾ ਇਹ ਸਟਾਈਲ ਹੈ। ਬੀਜੇਪੀ ਲੋਕਾਂ ਨੂੰ ਗੁੰਮਰਾਹ ਕਰਦੀ ਹੈ, ਬੀਜੇਪੀ ਲੋਕਾਂ ਦੇ ਵਿੱਚ ਫਿਰਕਾ ਪ੍ਰਸਤੀ ਦੀ ਭਾਵਨਾ ਪੈਦਾ ਕਰਦੀ ਹੈ, ਬੀਜੇਪੀ ਪਾੜੋ ਤੇ ਰਾਜ ਕਰੋ ਦੀ ਨੀਤੀ ਨੂੰ ਅਪਣਾਉਂਦੀ ਹੈ, ਬੀਜੇਪੀ ਲੋਕਾਂ ਦੇ ਵਿੱਚ ਵੰਡੀਆਂ ਪਾਉਂਦੀ ਹੈ, ਲੋਕਾਂ ਦੀ ਜਿਹੜੀਆਂ ਵੋਟ ਹੈ ਲੋਕਾਂ ਨੂੰ ਪੋਲਰਾਈਜੇਸ਼ਨ ਕਰਦੀ ਹੈ। ਅੱਜ ਵੀ ਤੁਸੀਂ ਦੇਖੋ ਕਿ ਪ੍ਰਧਾਨ ਮੰਤਰੀ ਦਾ ਮੈਂ ਕੱਲ੍ਹ ਦਾ ਬਿਆਨ ਅੱਜ ਜਦੋਂ ਸਵੇਰੇ ਅਖਬਾਰ ਦੇ ਵਿੱਚ ਪੜ੍ਹਿਆ ਕਿ ਕਾਂਗਰਸ ਦਾ ਜਿਹੜਾ ਮੈਨੀਫੈਸਟੋ ਆ ਉਹ ਮੁਸਲਿਮ ਲੀਗ ਨਾਲ ਮੈਚ ਕਰਦਾ। ਤੁਸੀਂ ਦੇਖੋ ਕਿ ਪ੍ਰਧਾਨ ਮੰਤਰੀ ਲੈਵਲ ਦਾ ਬੰਦਾ ਇਦਾਂ ਦਾ ਬਿਆਨ ਦੇ ਰਿਹਾ, ਮਤਲਬ ਆਪਾਂ ਇੰਨਾ ਘਬਰਾਇਆ ਹੋਇਆ ਕਿ ਉਹ ਕੁਝ ਵੀ ਇੱਕ ਇੱਕ ਸੰਵਿਧਾਨਿਕ ਪਦ ਦੇ ਉੱਪਰ ਬੈਠਾ ਇਨਸਾਨ ਕੋਈ ਵੀ ਸਟੇਟਮੈਂਟ ਜਾਰੀ ਕਰ ਰਿਹਾ ਔਰ ਇਲੈਕਸ਼ਨ ਕਮਿਸ਼ਨ ਦੂਸਰੀਆਂ ਪਾਰਟੀਆਂ ਨੂੰ ਨੋਟਿਸ ਕਰ ਰਿਹਾ ਔਰ ਪ੍ਰਧਾਨ ਮੰਤਰੀ ਨੂੰ ਕੋਈ ਨੋਟਿਸ ਨਹੀਂ। ਮਤਲਬ ਇੱਥੋਂ ਕੀ ਸਾਬਤ ਹੁੰਦਾ ਕਿ ਬੀਜੇਪੀ ਦੀ, ਪਰ ਮੈਨੂੰ ਲੱਗਦਾ ਨਹੀਂ ਕਿ ਹੁਣ ਲੋਕ, ਹੁਣ ਜਿਹੜਾ ਅੱਜ ਦਾ ਨੌਜਵਾਨ ਆ ਨਾ ਉਹ ਕੀ ਚਾਹੁੰਦਾ, ਉਹ ਅੱਜ ਦਾ ਨੌਜਵਾਨ I T sector ਨਾਲ ਜੁੜਿਆ ਹੋਇਆ, ਅੱਜ ਦਾ ਨੌਜਵਾਨ ਪੜ੍ਹਿਆ ਲਿਖਿਆ, ਹਰ ਘਰੇ ਪੜ੍ਹਿਆ ਲਿਖਿਆ ਬੱਚਾ ਜਿਹੜਾ ਕਿ ਮੋਬਾਈਲ ਦੇ ਉੱਪਰ ਹਰ ਕੁਝ ਦੇਖ ਰਿਹਾ, ਡਿਜੀਟਲ ਇੰਡੀਆ ਦਾ ਨਾਰਾ ਜਿਹੜਾ ਚੱਲ ਰਿਹਾ ਉਹ ਪ੍ਰਧਾਨ ਮੰਤਰੀ ਮੋਦੀ ਨੇ ਚਾਹੇ ਉਹ ਡਿਜੀਟਲ ਇੰਡੀਆ ਦਾ ਹੋਵੇ, ਪਰ ਇਹਨਾਂ ਦਾ ਅਗੇਂਸਟ ਹੀ ਆ। ਨੌਜਵਾਨ ਜੋ ਮੰਗ ਰਿਹਾ, ਨੌਜਵਾਨ ਮੰਗ ਰਿਹਾ ਰੁਜ਼ਗਾਰ, ਨੌਜਵਾਨ ਮੰਗ ਰਿਹਾ ਨੌਕਰੀ, ਨੌਜਵਾਨ ਮੰਗ ਰਿਹਾ ਡਿਗਨੀਫਾਈਡ ਲਾਈਫ, ਬਟ ਉਹ ਦੇਣ ਦੇ ਵਿੱਚ ਕੇਂਦਰ ਦੀ ਮੋਦੀ ਸਰਕਾਰ ਫੇਲ ਹੋ ਚੁੱਕੀ ਹੈ। ਇਸੇ ਕਰਕੇ ਅਰਵਿੰਦ ਕੇਜਰੀਵਾਲ ਜੀ ਨੂੰ ਪਸੰਦ ਕੀਤਾ ਜਾ ਰਿਹਾ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਜਿਹੜੇ ਹੈਗੇ ਨੇ ਉਹ ਨਵੀਂ ਪੀੜ੍ਹੀ ਦੇ ਨੇਤਾ ਨੇ ਔਰ ਉਹ ਨਵੇਂ ਨੌਜਵਾਨਾਂ ਦੇ ਲੀਡਰ ਨੇ, ਉਹ ਨੌਜਵਾਨਾਂ ਦੀ ਨਬਜ ਨੂੰ ਸਮਝਦੇ ਨੇ, ਉਹ ਹਿੰਦੁਸਤਾਨ ਦੀ ਨਬਜ ਨੂੰ ਜਾਣਦੇ ਨੇ ਕਿ ਹਿੰਦੁਸਤਾਨ ਨੂੰ ਕਿਵੇਂ ਵਿਕਸਿਤ ਦੇਸ਼ਾਂ ਦੀ ਸ਼੍ਰੇਣੀ ਦੇ ਵਿੱਚ ਖੜੇ ਕੀਤਾ ਜਾ ਰਿਹਾ। ਤੁਸੀਂ ਕਦੇ ਦੇਖਿਆ ਸੀ ਪਹਿਲੀ ਵਾਰ ਕਿ ਕਿਸੇ ਸਿਟਿੰਗ ਚੀਫ ਮਿਨਿਸਟਰ ਨੂੰ ਅਰੈਸਟ ਕਰਨ ਤੋਂ ਬਾਅਦ ਯੂਐਨਓ ਬੋਲਿਆ ਹੋਵੇ? ਕਦੇ ਦੇਖਿਆ ਸੀ ਕਿ ਯੂਐਸਏ ਬੋਲਿਆ ਹੋਵੇ? ਕਦੇ ਦੇਖਿਆ ਸੀ ਕਿ ਜਰਮਨ ਬੋਲਿਆ ਹੋਵੇ? ਇਹ ਐਸੇ ਕਰਕੇ ਕਿਉਂਕਿ ਵਰਲਡ ਨੂੰ ਵੀ ਪਤਾ ਕਿ ਵਰਲਡ ਨੂੰ ਪਤਾ ਕਿ ਹਿੰਦੁਸਤਾਨ ਦੇ ਵਿੱਚ ਅਗਰ ਕੋਈ ਫਿਊਚਰ ਲੀਡਰ ਹੈਗਾ ਤਾਂ ਉਹ ਅਰਵਿੰਦ ਕੇਜਰੀਵਾਲ ਆ, ਜਿਹੜਾ ਵਰਲਡ ਦੇ ਨਾਲ ਜਿਹੜਾ ਹੈਗਾ ਦੇਸ਼ ਨੂੰ ਮੈਚ ਕਰ, ਦੇਸ਼ ਦੀ ਡਿਵੈਲਪਮੈਂਟ ਦੇ ਏਜੰਡੇ ਨੂੰ ਮੈਚ ਕਰਵਾ ਸਕਦਾ।
ਮਾਰਦੀ ਹੈ, ਦੂਸਰੇ ਦਿਨ ਉਹ ਬੌਂਡ ਖਰੀਦ ਲੈ ਔਰ ਉਹ ਜੇਲ੍ਹ ਚੋਂ ਬਾਹਰ ਆ ਜਾਂਦਾ।
ਹੂੰ ਹੂੰ
ਸ਼ਰਾਬ ਘੁਟਾਲੇ ਦਾ ਮਾਫੀਆ ਜੋ ਮਨੀ ਟ੍ਰੇਲ ਜਿਹੜੀ ਹੈ ਉਹ ਸਿੱਧੀ ਮੋਦੀ ਜੀ ਦੇ ਘਰ ਜਾਂਦੀ।
ਹੂੰ
ਇਹ ਤੋਂ ਸਿੱਧ ਹੈ ਕਿ ਜਿਹੜੇ ਮਾਫੀਆ ਸੀ ਉਹਨਾਂ ਦੇ ਪੈਸੇ ਮੋਦੀ ਜੀ ਦੇ ਘਰ ਹੈ, ਜਿਹੜੇ ਕਿ ਸਾਡੇ ਦੇਸ਼ ਦੀ ਸੁਪਰੀਮ ਕੋਰਟ ਨੇ ਸਿੱਧ ਕੀਤਾ ਕਿ ਮੋਦੀ ਜੀ ਨੇ ਇਹ ਪੈਸੇ ਲਏ। ਸੋ ਇਸ ਤਰ੍ਹਾਂ ਨਾਲ ਇਹ ਜਿਹੜਾ ਹੈਗਾ ਸਰਕਾਰ ਬੁਰੀ ਤਰ੍ਹਾਂ ਨਾਲ ਮੋਦੀ ਦੀ ਡਰੀ ਹੋਈ ਹੈ। ਔਰ ਸਭ ਤੋਂ ਵੱਡਾ ਡਰ ਜਿਹੜਾ ਕੇਜਰੀਵਾਲ ਦਾ ਡਰ ਕਿਉਂ ਹੈ ਕਿ ਕੇਜਰੀਵਾਲ ਇੱਕ ਉਹ ਬੰਦਾ ਕਿੰਗ ਪਿੰਨ ਹੈ ਜਿਹਨੇ ਇਹ ਨੈਸ਼ਨਲ ਅਲਾਇੰਸ ਜਿਹੜਾ ਇਹ ਬਣਾਇਆ ਹੈਗਾ ਇੰਡੀਆ ਗੱਠ ਜੋੜ ਦੇ ਵਿੱਚ ਬਣਾਉਣ ਵਿੱਚ ਮੇਜਰ ਰੋਲ ਪਲੇ ਕੀਤਾ।
ਹੂੰ ਹੂੰ ਹੂੰ
ਤਾਂ ਇਸ ਕਰਕੇ ਉਹਨਾਂ ਦਾ ਹੋਣਾ ਵੀ ਜਿਹੜੇ ਇੰਡੀਆ ਗੱਠ ਜੋੜ ਦੇ ਵਿੱਚ ਪਾਰਟੀਆਂ ਲਿਆਉਂਦੇ ਨੇ ਉਹਨਾਂ ਸਾਰਿਆਂ ਨੂੰ ਮੋਦੀ ਜੀ ਦਾ ਆਦੇਸ਼ ਹੈ ਵੀ ਤੁਸੀਂ ਇੰਡੀਪੈਂਡੈਂਟ ਲਓ ਤੇ ਇੰਡੀਆ ਗੱਠ ਜੋੜ ਚਾਹੋਗੇ ਤੇ ਜੇਲ੍ਹ 'ਚ ਜਾਓਗੇ। ਤੁਸੀਂ ਵੇਖਿਆ ਵੀ ਮੋਦੀ ਸਰਕਾਰ ਦੇ ਵੇਲੇ 'ਚ ਕਿ ਇੱਕ ਵੀ ਬੀਜੇਪੀ ਦਾ ਲੀਡਰ ਭ੍ਰਸ਼ਟ ਨਹੀਂ ਗਾ, ਉਸਨੇ ਕਿਸੇ ਨੇ ਘਪਲਾ ਨਹੀਂ ਕੀਤਾ ਔਰ ਸਾਰਾ ਦੂਜੀਆਂ ਪਾਰਟੀਆਂ ਨੇ ਘਪਲਾ ਕੀਤਾ।
ਜਿਹੜਾ ਵੀ ਲੀਡਰ ਉੱਠਦਾ ਉਸ ਦੇ ਨਾਲ ਇਹ ਫੜ ਲੈਂਦੀ ਹੈ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕਿਆ ਦੇਸ਼ ਦੇ ਲੋਕ ਜਾਂ ਨੌਜਵਾਨ ਦੀ ਆਪਾਂ ਗੱਲਬਾਤ ਕਰੀਏ, ਕਿਆ ਦੇਸ਼ ਨੂੰ ਇਹ ਚੀਜ਼ ਦਾ ਪਤਾ ਹੈ ਸਿਰਫ ਸਾਇਲੈਂਟ ਤੇ ਆਉਣ ਵਾਲੇ ਸਮੇਂ 'ਚ ਇਸ ਦਾ ਮਤਲਬ ਰਿਜ਼ਲਟ ਮਿਲੂਗਾ?
ਦੇ ਦੇਸ਼ ਦੇ ਲੀਡਰ ਜਿਹੜੇ ਵੋਟਰ ਨੇ ਪੂਰੀ ਤਰ੍ਹਾਂ ਨਾਲ ਤਿਆਰ ਹੋਣੇ, ਸਿਰਫ ਮੋਦੀ ਦੀ ਈਡੀ ਤੇ ਜਿਹੜੀ ਇਨਕਮ ਟੈਕਸ ਤੇ ਇਹਨਾਂ ਨਾਲ ਇਹ ਡਰਾਵੇ ਦੇ ਰਿਹਾ, ਜਿਹੜੇ ਦਾ ਇਹਨੂੰ ਫਲ ਭੁਗਤਣਾ ਪੈਣਾ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ? ਜੀ ਹੂੰ ਹੂੰ
ਵੋਟਾਂ ਜਿਹੜੀਆਂ ਇਹਦੇ ਇਸ ਨਾਲ ਟੁੱਟ ਰਹੀਆਂ।
ਹੂੰ ਹੂੰ
ਇਸ ਵਾਰੀ ਵੋਟਾਂ ਦੇ ਵਿੱਚ ਲੋਕ ਦਿਖਾ ਦੇਣਗੇ ਕਿ ਡਿਕਟੇਟਰਸ਼ਿਪ ਬਿਲਕੁਲ ਨਹੀਂ ਚੱਲਦੀ।
ਹੂੰ ਤੇ ਹੌਸਲੇ ਦੀ ਬਿਲਕੁਲ ਬਿਲਕੁਲ ਜੀ ਜੀ ਜੀ
ਤੁਸੀਂ ਹਿਟਲਰ ਦਾ ਰਾਜ ਵੇਖਿਆ ਹੋਣਾ, ਹਿਟਲਰ ਦੇ ਰਾਜ ਵਿੱਚ ਕੀ ਸੀਗਾ ਕਿ ਉਸਨੇ ਸਭ ਤੋਂ ਪਹਿਲਾਂ ਜੁਡੀਸ਼ਰੀ ਆਪਦੇ ਕੰਟਰੋਲ 'ਚ ਕੀਤੀ, ਇਸੇ ਤਰ੍ਹਾਂ ਉਸਨੇ ਐਜੂਕੇਸ਼ਨ ਖਤਮ ਕੀਤੀ। ਇਹੀ ਪਾਲਿਸੀ ਤੇ ਸਾਡਾ ਹਿਟਲਰ ਚੱਲ ਰਿਹਾ ਕਿ ਇਹ ਐਜੂਕੇਸ਼ਨ ਖਤਮ ਕਰ ਦਿਓਗੇ, ਲੋਕਾਂ ਦੀ ਜੀਭ ਬੰਦ ਹੋ ਜਾਊਗੀ, ਨਾ ਐਜੂਕੇਸ਼ਨ ਹੋਏਗੀ ਤੇ ਨਾ ਕੋਈ ਕੁਐਸਚਨ ਕਰੇਗਾ।
ਹੂੰ ਹੂੰ
ਕੇਜਰੀਵਾਲ ਜੀ ਜਿੱਦਣ ਦੇ ਆਏ ਹੈ, ਇਹਨਾਂ ਨੇ ਬੰਦੇ ਨੂੰ ਉਂਗਲ ਖੜੀ ਕਰਨੀ ਸਿਖਾ ਦਿੱਤੀ।
ਹੂੰ
ਆਮ ਆਦਮੀ ਦੇ ਵਿੱਚ ਦਿੱਤੇ ਜਾਂਦੀ ਹੈ, ਬਿਜਲੀ ਫ੍ਰੀ ਕਰਤੀ ਹੈ। ਇਹ ਕੋਈ ਕੇਜਰੀਵਾਲ ਨੇ ਆਪਦੇ ਘਰੋਂ ਨਹੀਂ ਕੀਤੀ, ਇਹ ਕਿੱਥੋਂ ਫ੍ਰੀ ਕੀਤੀ ਹੈ? ਇਹ ਪੈਸੇ ਜਿਹੜੇ ਲੀਡਰਾਂ ਦੇ ਖਾਤੇ 'ਚ ਜਾਂਦੇ ਸੀ, ਉਹ ਪੈਸੇ ਕੇਜਰੀਵਾਲ ਜੀ ਨੇ ਮੋੜ ਕੇ ਲੋਕਾਂ ਦੇ ਖਾਤੇ 'ਚ ਲਿਆਂਦੇ ਹੈ।
ਹੂੰ
ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਫ੍ਰੀ ਇਸ ਟਾਈਮ ਚੱਲ ਰਹੀ ਹੈ, ਇਸੇ ਚੀਜ਼ ਤੋਂ ਇਹ ਡਰੇ ਹੋਏ ਹੈ ਕਿ ਸਾਨੂੰ ਇਹ ਭੁੱਖੇ ਮਾਰ ਦੂਗਾ ਤੇ ਆਉਣ ਵਾਲਾ ਜ਼ਮਾਨਾ ਜਿਹੜਾ ਨੌਜਵਾਨ ਪੀੜ੍ਹੀ ਦਾ ਰਿਹਾ, ਨੌਜਵਾਨ ਜਿਹੜਾ ਹੈਗਾ ਸਾਰਾ ਕੇਜਰੀਵਾਲ ਦੇ ਮਗਰ।
ਹੂੰ ਤੇ ਪੰਜਾਬ ਤੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਲੋਕ ਸਭਾ 'ਚ ਕਿਸ ਤਰ੍ਹਾਂ ਦਾ ਰਿਜ਼ਲਟ ਹੋਏਗਾ, ਕੀ ਉਮੀਦ ਕਰਦੇ ਹੋ?
ਪੰਜਾਬ ਦੇ ਵਿੱਚ ਲੋਕ ਪੂਰੀ ਤਰ੍ਹਾਂ ਤਿਆਰ ਨੇ। ਤੁਸੀਂ ਬੀਜੇਪੀ ਦਾ ਵੇਖਿਆ ਹੋਣਾ, ਤੁਸੀਂ ਕਵਰੇਜ ਕਰਦੇ ਰਹਿੰਦੇ ਹੋ, ਅੰਮ੍ਰਿਤਸਰ ਦੇ ਵਿੱਚ ਕੀ ਹਾਲ ਹੋਇਆ, ਇੱਥੇ ਫਰੀਦਕੋਟ ਦੇ ਵਿੱਚ ਦੇਖੋ, ਦੋ ਦਿਨ ਫਰੀਦਕੋਟ, ਮੋਗਾ, ਉਧਰੋਂ ਤੁਸੀਂ ਪਠਾਨਕੋਟ ਦੇ ਵਿੱਚ ਵੇਖੋ, ਲੋਕਾਂ ਨੇ ਹੁਣ ਪੋਸਟਰ ਲਾ ਦਿੱਤੇ ਘਰ ਘਰ ਦੇ ਵਿੱਚ ਕਿ ਬੀਜੇਪੀ ਦਾ ਕੋਈ ਵੀ ਬੰਦਾ ਸਾਡੇ ਇੱਥੇ ਨਹੀਂ ਆਏਗਾ, ਜੇ ਕੋਈ ਆਏਗਾ ਤਾਂ ਉਹਨੂੰ ਕੁੱਟੇਗਾ। ਪੰਜਾਬ ਪੂਰੀ ਤਰ੍ਹਾਂ ਨਾਲ ਤਿਆਰ ਹੈ ਆਮ ਆਦਮੀ ਪਾਰਟੀ ਦੇ ਹੱਕ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਉਹਨਾਂ ਨੇ ਡਿਕਲੇਅਰ ਕੀਤਾ ਹੋਇਆ ਹੈ, ਨਾਅਰਾ ਦਿੱਤਾ ਹੋਇਆ ਤੇਰਾਂ ਜ਼ੀਰੋ ਦਾ, ਔਰ ਇਹ ਅਸੀਂ ਸਾਰੇ ਵਰਕਰ ਲਾ ਕੇ ਤੇਰਾਂ ਜ਼ੀਰੋ ਦਾ।
ਇੰਨਾ ਦੱਸ ਕੇ
ਜ਼ਿਲ੍ਹਾ ਦਫ਼ਤਰ ਇੰਚਾਰਜ ਮੋਹਾਲੀ।
ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਠੀਕ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਅਸੀਂ ਜੋ ਇਸ ਵਰਤ ਦੇ ਉੱਤੇ ਬੈਠੇ ਹਾਂ, ਇਹ ਅਸੀਂ ਉਸ ਸਾਡੇ ਨਿਧੜਕ ਇਮਾਨਦਾਰ ਲੀਡਰ ਦੀ ਗ੍ਰਿਫਤਾਰੀ ਦੇ ਅਗੇਂਸਟ ਬੈਠੇ ਹਾਂ, ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਇੱਕ ਇਨਕਲਾਬੀ ਵਿਚਾਰਧਾਰਾ ਦਾ ਮੁੱਢ ਵੱਢਿਆ ਔਰ ਉਸ ਵਿਚਾਰਧਾਰਾ ਇੰਨੀ ਫੈਲ ਚੁੱਕੀ ਹੈ, ਉਹ ਇੰਨਾ ਉਹਦਾ ਵਿਸਤਾਰ ਹੋ ਚੁੱਕਿਆ ਹੈ ਕਿ ਜਿਹੜਾ ਤਾਨਾਸ਼ਾਹ ਮੋਦੀ ਹੈ, ਜਿਹੜਾ ਫਿਰਕਾ ਪ੍ਰਸਤ ਦੀ ਗੱਲ ਕਰਦਾ ਹੈ, ਜਿਹੜਾ ਕਾਰਪੋਰੇਟ ਦੀ ਗੱਲ ਕਰਦਾ ਹੈ, ਜਿਹੜਾ ਮਤਲਬ ਮਜ਼ਦੂਰਾਂ ਨੂੰ, ਗਰੀਬਾਂ ਨੂੰ,
ਹੂੰ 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 ਹੂੰ
ਉਹਨਾਂ ਨੂੰ ਉਹਨਾਂ ਨੂੰ ਤਬਾਹੀ ਦੇ ਵੱਲ ਜਾ ਰਿਹਾ ਹੈ, ਕਿਸਾਨਾਂ ਨੂੰ ਤਬਾਹੀ ਵੱਲ ਜਾ ਰਿਹਾ ਹੈ ਔਰ ਇਸ ਤਰ੍ਹਾਂ ਦੇ ਮਤਲਬ ਐਕਟ ਲਿਆ ਰਿਹਾ ਹੈ ਜਿਹਦੇ ਨਾਲ ਸਾਡੀ ਜਿਹੜੀ ਹੇਠਲੀ ਕਲਾਸ ਹੈ, ਮਿਡਲ ਕਲਾਸ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਤਬਾਹ ਹੋ ਜੂ। ਉਸ ਦੇ ਖਿਲਾਫ ਇੱਕ ਮੋਰਚਾ ਖੜਾ ਹੈ ਜਿਸ ਨੂੰ ਅਸੀਂ ਇੰਡੀਆ ਕਹਿੰਦੇ ਹਾਂ ਔਰ ਉਸ ਦੇ ਵਿੱਚ ਮੁੱਖ ਧਿਰ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਜੀ ਨੇ। ਔਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਵਿਚਾਰਧਾਰਾ ਹੈ, ਉਹਨਾਂ ਜਿਹੜੀ ਪੋਲੀਟੀਕਲ ਸਟ੍ਰੈਟਜੀ ਹੈ, ਉਹ ਇੰਨੀ ਤਕੜੀ ਹੈ ਕਿ ਮੋਦੀ ਜਿਹੜਾ ਉਹ ਤੋਂ ਬੁਖਲਾ ਚੁੱਕਿਆ ਹੈ। ਉਸ ਨੂੰ ਇਹ ਡਰ ਪੈਦਾ ਹੋ ਚੁੱਕਿਆ ਹੈ ਕਿ ਮੈਂ ਜਿਹੜਾ ਅਸੀਂ ਚਾਰ ਸੌ ਦੀ ਗੱਲ ਕਰਦਾ, ਚਾਰ ਸੌ ਦੀ ਗੱਲ ਕਰਦਾ ਕਰਦਾ ਕਿਤੇ ਮੈਂ ਡੇਢ ਸੌ ਤੇ ਵੀ ਨਾ ਆ ਜਾਵਾਂ, ਤਾਂ ਉਸ ਨੂੰ ਇਹ ਇੰਨਾ ਖਤਰਾ ਪੈਦਾ ਹੋ ਗਿਆ। ਇਸ ਕਰਕੇ ਉਸ ਨੇ ਇਸ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਅੰਦਰ ਅਨੈਤਿਕਤਾ ਦੇ ਤੌਰ ਤੇ, ਜਿਹਦਾ ਕੋਈ ਨੈਤਿਕ ਆਧਾਰ ਨਹੀਂ, ਜਿਹਦਾ ਕੋਈ ਕਾਨੂੰਨੀ ਆਧਾਰ ਨਹੀਂ, ਕਿਉਂਕਿ ਜੇ ਅਸੀਂ ਕਾਨੂੰਨੀ ਆਧਾਰ ਤੇ ਦੇਖੀਏ ਤੇ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਜਿਹੜਾ ਹੈਗਾ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ, ਜਦੋਂ ਕਿ ਜਿਹੜੇ ਕ੍ਰਿਮੀਨਲ ਨੇ, ਜਿਨ੍ਹਾਂ ਦੀਆਂ ਜਿਨ੍ਹਾਂ ਦੇ ਸਬੂਤ ਨੇ, ਜਿਨ੍ਹਾਂ ਦੇ ਐਵੀਡੈਂਸ ਨੇ, ਜਿਹਨੇ ਵਿਟਨੈਸ ਨੇ, ਉਹ ਅੱਜ ਸ਼ਰੇਆਮ ਗੁੰਡਾਗਰਦੀ ਕਰਦੇ ਦੇਸ਼ ਦੇ ਵਿੱਚ ਫਿਰਦੇ ਆ।
ਬਿਲਕੁਲ ਸਿੰਘ ਸਾਹਿਬ, ਤੁਹਾਨੂੰ ਮੈਂ ਰੋਕਣਾ ਚਾਹੂੰਗਾ। ਇੱਕ ਤੁਸੀਂ ਕਹਿ ਰਹੇ ਹੋ ਤਾਨਾਸ਼ਾਹ ਦੀ ਗੱਲ ਜਾਂ ਏਜੰਸੀਆਂ ਦੀ ਗੱਲ, ਇੱਕ ਚੀਜ਼ ਚੰਡੀਗੜ੍ਹ 'ਚ ਦੇਖਣ ਨੂੰ ਆਈ ਸੀ ਕਿ ਚੰਡੀਗੜ੍ਹ ਮੇਅਰ ਦਾ ਜਦ ਇਲੈਕਸ਼ਨ ਹੋਇਆ ਤਾਂ ਜੋ ਉਹਨਾਂ ਦਾ ਉਹ ਸੀਗਾ ਆਬਜ਼ਰਵਰ ਸੀਗਾ ਜੋ ਲਾਇਆ ਸੀਗਾ, ਉਹਨੇ ਮਾਫੀ ਵੀ ਮੰਗੀ ਸੁਪਰੀਮ ਕੋਰਟ ਤੋਂ।
ਬਿਲਕੁਲ
ਤੁਹਾਨੂੰ ਕੀ ਲੱਗਦਾ ਕਿ ਵੀ ਇਸ ਤਰ੍ਹਾਂ ਦੀਆਂ ਗਲਤੀਆਂ, ਡੈਮੋਕ੍ਰੇਸੀ ਦੀ ਹੱਤਿਆ ਕਰਕੇ ਮਾਫੀ ਮੰਗ ਲੈਣਾ, ਮਤਲਬ ਇਹ ਫਿਤਰਤ ਬਣ ਗਈ ਹੈ ਇਸ ਤਰ੍ਹਾਂ ਦੀ?
ਨਹੀਂ ਨਹੀਂ ਇਹ ਇਹ ਗਲਤੀਆਂ ਨਹੀਂ ਹੈਗੀਆਂ, ਗਲਤੀਆਂ ਤਾਂ ਕਈ ਵਾਰੀ ਅਣਜਾਣੇ ਚ ਹੁੰਦੀਆਂ ਨੇ।
ਹਾਂ, ਨਹੀਂ ਨਹੀਂ,
ਇਹ ਮਤਲਬ ਬਹੁਤ ਵੱਡੇ ਬਲੰਡਰ ਨੇ, ਬਹੁਤ ਵੱਡੀ ਧੱਕੇਸ਼ਾਹੀ ਹੈ। ਇੱਕ ਬੰਦਾ ਦੁਨੀਆ ਦੇ ਵਿੱਚ ਇਹ ਇੱਕ ਇਤਿਹਾਸ ਸਿਰਜਤਾ ਕਿ ਜਿਹੜਾ ਇਹ ਅਫਸਰਸ਼ਾਹੀ ਹੈ ਉਸ ਨੂੰ ਇਹ ਕਿਸ ਤਰ੍ਹਾਂ ਨਚਾਉਂਦੇ ਹੈ, ਕਿਸ ਤਰ੍ਹਾਂ ਇੱਕ ਬਹੁਮਤ ਹੋਣ ਦੇ ਬਾਵਜੂਦ ਉਹ ਬੰਦਾ ਸ਼ਰੇਆਮ ਕੈਮਰੇ 'ਤੇ ਘਬਰਾਇਆ ਹੈ, ਡਰਿਆ ਹੋਇਆ ਹੈ ਔਰ ਫਿਰ ਵੀ ਇੱਕ ਗਲਤ ਫੈਸਲਾ ਦੇ ਰਿਹਾ।
ਦੁਨੀਆ ਨੇ ਦੇਖਿਆ ਸਾਰੀ ਚੀਜ਼ ਨੂੰ। ਹੂੰ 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 ਹੂੰ
ਅੱਜ ਉਹ ਮਾਫੀ ਮੰਗ ਰਿਹਾ ਕਿ ਉਹ ਮਾਫੀ ਦਾ ਹੱਕਦਾਰ ਹੈ? ਇੱਕ ਜਿਹੜਾ ਹੈਗਾ ਸਿਵਲ ਅਧਿਕਾਰੀ ਹੈ ਜਿਹੜਾ ਐਡਾ ਵੱਡਾ ਗੁਨਾਹ ਕਰਦਾ, ਉਹਨੂੰ ਤਾਂ ਸਜ਼ਾ ਹੋਣੀ ਚਾਹੀਦੀ ਹੈ ਉਸ ਨੂੰ।
ਤੇ ਕੱਲ ਨੂੰ ਇਹ ਸੈਂਟਰਲ ਦੀਆਂ ਜਿਹੜੀਆਂ ਆਈ ਏਜੰਸੀਆਂ ਨੇ ਵੀ ਮਾਫੀ ਮੰਗ ਲੈਣਗੀਆਂ ਕਿ ਗਲਤੀ ਨਾਲ ਜੀ ਅਸੀਂ ਫੈਸਲੇ ਲੈ ਗਏ।
ਤੇ ਅੱਜ ਹਾਂ ਬਿਲਕੁਲ ਮੈਂ ਮੈਂ ਕਹਿੰਦਾ ਜਿਹੜੀਆਂ ਏਜੰਸੀਆਂ ਨੇ ਉਹ ਤਾਂ ਇਸ ਤੋਂ ਵੀ ਅੱਗੇ ਵੱਧ ਚੁੱਕੀਆਂ ਨੇ। ਉਹ ਉਹ ਕੀ ਇਹ ਜਿਹੜੀਆਂ ਏਜੰਸੀਆਂ ਨੇ ਉਹ ਸਰਕਾਰੀ ਨੇ, ਕਿ ਉਹ ਮਾਫੀ ਮੰਗ ਕੇ ਕੰਮ ਚੱਲ ਸਕਦਾ?
ਹੂੰ
ਉਹਨਾਂ ਨੂੰ ਮਾਫੀ, ਮੈਂ ਕਹਿੰਦਾ ਇੱਕ ਸਮਾਂ ਆ ਰਿਹਾ ਬੜਾ ਛੇਤੀ, ਇੱਕ ਜੂਨ ਤੋਂ ਬਾਅਦ ਸਰਕਾਰ ਬਣ ਰਹੀ ਹੈ ਔਰ ਉਸ ਦੇ ਵਿੱਚ ਕੇਜਰੀਵਾਲ ਜੀ ਦੀ ਮੁੱਖ ਜਿਹੜੀ ਹੈ ਭੂਮਿਕਾ ਹੋਏਗੀ ਔਰ ਉਹਦੇ ਵਿੱਚ ਇਹ ਜਿਹੜੀਆਂ ਏਜੰਸੀਆਂ ਤੁਹਾਨੂੰ ਇਹ ਦੇਖੋਗੇ ਤੁਸੀਂ ਇਹ ਕਿਵੇਂ ਨੱਚਦੀਆਂ, ਕਿਵੇਂ ਮਾਫੀ ਮੰਗਦੀਆਂ, ਕਿਵੇਂ ਗੋਡਿਆਂ ਪੈਰ ਚੱਲਦੀਆਂ ਤੁਹਾਨੂੰ ਦਿਖਾਵਾਂਗੇ।
ਹੂੰ
ਔਰ ਮੋਦੀ ਹੈ ਜਿਹੜਾ ਇਹ ਤੁਹਾਨੂੰ ਕਿਤੇ ਇੱਥੇ ਲੱਭਣਾ ਨਹੀਂ। ਇਹ ਜਾਂ ਤਾਂ ਕਿਸੇ ਕਾਰਪੋਰੇਟ ਦੇ ਮਹਿਲ ਦੇ ਵਿੱਚ ਲੁਕਿਆ ਹੋਊਗਾ ਜਾਂ ਕਿਸੇ ਮਤਲਬ ਬਾਹਰ ਜਿੰਨਾ ਜਿੱਥੇ ਜਿੱਥੇ ਇਹਦੇ ਮਿੱਤਰ ਹੈਗੇ ਕਾਰਪੋਰੇਟ, ਇਹ ਉੱਥੋਂ ਹੀ ਮਿਲੂਗਾ, ਇੰਡੀਆ ਦੇ ਵਿੱਚ ਨਹੀਂ ਮਿਲਣਾ।
ਸਰ, ਤੁਸੀਂ ਸਮੂਹਿਕ ਵਰਤ ਤੇ ਬੈਠੇ ਹੋ ਅੱਜ ਸਾਡੇ ਚੈਨਲ ਤੇ, ਮਤਲਬ ਕੀ ਅਪੀਲ ਪੰਜਾਬ ਦੀ ਜਿਹੜੀ ਆਵਾਮ ਹੈ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਹਾਂ ਮੈਂ ਅਸੀਂ ਪੰਜਾਬ ਦਾ ਜਿਹੜਾ ਨੌਜਵਾਨ ਹੈ, ਪੰਜਾਬ ਦਾ ਜਿਹੜਾ ਵੋਟਰ ਹੈ, ਪੰਜਾਬ ਦਾ ਜਿਹੜਾ ਦਲਿਤ ਵਰਗ ਹੈ, ਪੰਜਾਬ ਦਾ ਜਿਹੜਾ ਸ਼ੋਸ਼ਿਤ ਵਰਗ ਹੈ, ਪੰਜਾਬ ਦਾ ਕਿਸਾਨ ਵਰਗ ਹੈ, ਕਹਿਣ ਦਾ ਮਤਲਬ ਪੰਜਾਬ ਦੇ ਸਮੁੱਚੇ ਵੋਟਰ ਨੂੰ ਅਸੀਂ ਇਸ ਪਲੇਟਫਾਰਮ ਤੋਂ ਬੇਨਤੀ ਕਰਾਂਗੇ ਕਿ ਇਹ ਲੜਾਈ ਕੇਜਰੀਵਾਲ ਦੀ ਲੜਾਈ ਨਹੀਂ ਹੈ, ਇਹ ਦੋ ਧਿਰਾਂ ਦੀ ਲੜਾਈ ਹੈ।
ਹੂੰ
ਇੱਕ ਪਾਸੇ ਜਾਬਰ ਜ਼ੁਲਮ ਹੈ, ਇੱਕ ਪਾਸੇ ਉਹ ਜਾਬਰ ਜ਼ੁਲਮ ਦੇ ਨਾਲ ਨਿਰਧੜਕ ਲੜਨ ਵਾਲਾ ਉਹ ਲੀਡਰ ਹੈ। ਅੱਜ ਅਸੀਂ ਉਸ ਜ਼ਾਲਮ ਨੂੰ ਅਸੀਂ ਇਸ ਸੱਤਾ ਤੋਂ ਚਲਦੇ ਕਰਨਾ ਤਾਂ ਕਿ ਇੱਥੇ ਡੈਮੋਕ੍ਰੇਸੀ ਬਚ ਸਕੇ, ਇੱਥੇ ਜਿਹੜਾ ਹੈਗਾ ਸੈਕੂਲਰ ਜਿਹੜਾ ਸਿਸਟਮ ਉਹ ਬਰਕਰਾਰ ਰਹਿ ਸਕੇ, ਇੱਥੇ law and rule law and order ਹੈ ਜਿਹੜਾ ਉਹ ਕਨਸਟੀਟਿਊਸ਼ਨ ਦੇ ਮੁਤਾਬਕ ਚੱਲੇ। ਇਸ ਦੇ ਲਈ ਜ਼ਰੂਰੀ ਹੈ ਕਿ ਅੱਜ ਪੰਜਾਬ ਦਾ ਜਿਹੜਾ ਇੱਕ ਇੱਕ ਵੋਟਰ ਹੈ ਜਿਹੜਾ ਉਹ ਇੱਕ ਕਸਮ ਖਾਵੇ, ਇਹ ਸੰਕਲਪ ਕਰੇ ਕਿ ਅਸੀਂ ਇਸ ਮੋਦੀ ਸਰਕਾਰ ਨੂੰ ਚਲਦਾ ਕਰਨਾ ਤਾਂ ਕਿ ਅਸੀਂ ਇਸ ਹਿੰਦੁਸਤਾਨ ਦੀ ਡੈਮੋਕ੍ਰੇਸੀ, ਇਹਦਾ ਕਨਸਟੀਟਿਊਸ਼ਨ, ਇਹਦਾ ਜੁਡੀਸ਼ੀਅਲ ਸਿਸਟਮ, ਇਹਦਾ ਸੋਸ਼ਲ ਸਿਸਟਮ, ਉਹਨੂੰ ਅਸੀਂ ਬਰਕਰਾਰ ਰੱਖੀਏ।
Thank you sir, thank you. Phulraj ji, ਅੱਜ ਜਿਹੜਾ ਇੱਥੇ ਸਮੂਹਿਕ ਵਰਤ ਤੇ ਬੈਠੇ ਹੋ ਥ੍ਰੀ ਬੀ ਟੂ ਮੋਹਾਲੀ 'ਚ, ਕੀ ਕਹਿਣਾ ਚਾਹੋਗੇ ਜੀ?
ਕਹਿਣਾ ਕਿ ਸਭ ਨੂੰ ਪਤਾ ਜੀ ਦੁਨੀਆ ਨੂੰ ਵੀ ਸਾਡੇ ਤੇ ਜ- ਜ਼ਬਰ ਜ਼ੁਲਮ ਜਿਹੜਾ ਹੋ ਰਿਹਾ, ਉਹਦੇ ਮੁੱਦੇ ਵਿਰੁੱਧ ਅਸੀਂ ਹੜਤਾਲ ਰੱਖੀ, ਭੁੱਖ ਹੜਤਾਲ ਰੱਖੀ ਅੱਜ, ਕਿਉਂਕਿ ਇੰਡੀਆ ਦੇ ਵਿੱਚ ਡੈਮੋਕ੍ਰੈਟਿਕ ਬਿਲਕੁਲ ਡੈਮੋਕ੍ਰੇਸੀ ਬਿਲਕੁਲ ਖਤਮ ਹੋ ਚੁੱਕੀ ਹੈ। ਜਿਹੜਾ ਕੋਈ ਮਾੜਾ ਜਿਹਾ ਬੋਲਦਾ, ਜਿਹੜਾ ਕੋਈ ਉਹਨਾਂ ਦੇ ਬੀਜੇਪੀ ਦੀ ਪਾਰਟੀ ਦੇ ਵਿਰੁੱਧ ਬੋਲਦਾ, ਉਹ ਜਾਂ ਈਡੀ ਜਾਂ ਫਿਰ ਸੀਬੀਆਈ ਜਾਂ ਫਿਰ ਇਨਕਮ ਟੈਕਸ, ਤਿੰਨ ਹੀ ਉਹਨਾਂ ਕੋਲ ਚੀਜ਼ਾਂ ਨੇ। ਸੋ ਅਸੀਂ ਤਾਂ ਸਾਡੇ ਜਿਹੜੇ ਨੇਤਾ ਜੀ ਨੇ ਕੇਜਰੀਵਾਲ ਸਾਹਿਬ, ਹੋਰ ਵੀ ਜਿਹੜੇ ਪਹਿਲਾਂ ਵੀ ਫੜੇ ਹੋਏ ਨੇ, ਸਿਸੋਦੀਆ ਸਾਹਿਬ, ਸੰਜੇ ਸਿੰਘ, ਦੁਨੀਆ ਦੇ ਵਿੱਚ ਸੱਚਾਈ ਹਮੇਸ਼ਾ ਸੱਚ ਬੋਲਦੀ ਹੁੰਦੀ ਹੈ। ਜੇ ਸੰਜੇ ਸਿੰਘ ਜੀ ਰਿਲੀਜ਼ ਹੋ ਕੇ ਆ ਗਏ, ਇਟ ਮੀਨ ਸੱਚਾਈ ਹੈ। ਐਸੇ ਤਰ੍ਹਾਂ ਕੇਜਰੀਵਾਲ ਸਾਹਿਬ ਵੀ ਬਾਹਰ ਆ ਜਾਣਗੇ, ਕਿੰਨੀ ਕੁ ਦੇਰ ਅੰਦਰ ਰੱਖਦੇ। ਸੋ ਅਸੀਂ ਤਾਂ ਉਸ ਜ਼ਬਰ ਦੇ ਵਿਰੁੱਧ, ਜ਼ੁਲਮ ਦੇ ਵਿਰੁੱਧ ਅੱਜ ਭੁੱਖ ਹੜਤਾਲ ਤੇ ਬੈਠੇ ਹਾਂ। ਸਾਡੇ ਸਰਦਾਰ ਕੁਲਵੰਤ ਸਿੰਘ ਐਮਐਲਏ ਜਿਹੜੇ ਨੇ, ਉਹਨਾਂ ਦੀ ਨਿਰਦੇਸ਼ਨਾ ਸੀਗੀ ਵੀ ਅੱਜ ਸਾਰਿਆਂ ਨੇ ਆਪਾਂ ਭੁੱਖ ਹੜਤਾਲ ਤੇ ਬੈਠੇ ਹਾਂ। ਅਸੀਂ ਸਾਰੇ ਉਹਨਾਂ ਦੀ ਅਗਵਾਈ ਨਿਰਦੇਸ਼ਨਾ ਤੇ, ਉਹਨਾਂ ਦੀ ਡਾਇਰੈਕਸ਼ਨ ਤੇ ਸਾਰੇ ਅਸੀਂ ਸਾਡੇ ਜਿੰਨੇ ਵੀ ਇੱਥੇ ਆਮ ਆਮ ਆਦਮੀ ਪਾਰਟੀ ਦੇ ਵਰਕਰ ਨੇ, ਅਹੁਦੇਦਾਰ ਨੇ, ਉਹ ਸਾਰੇ ਭੁੱਖ ਹੜਤਾਲ ਤੇ ਬੈਠੇ।
ਤੇ ਕੀ ਲੱਗਦਾ ਕੀ ਹੈ, ਇਸ ਤਰ੍ਹਾਂ ਦੇ ਜਿਹੜੇ ਆਮ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਬਿਜ਼ਨਸਮੈਨ ਉਹ ਵੀ ਡਰਦੇ ਆ ਕਿ ਜੇ ਉਹ ਆਵਾਜ਼ ਚੁੱਕਦੇ ਆ ਕੱਲ ਨੂੰ ਸੈਂਟਰ ਗਵਰਨਮੈਂਟ ਦੇ ਖਿਲਾਫ ਤਾਂ ਉਹਨਾਂ ਦੇ ਵੀ ਕਾਰਵਾਈ ਹੋ ਸਕਦੀ ਹੈ ਇਸ ਤਰ੍ਹਾਂ ਦੀ?
ਮੈਂ ਤਾਂ ਤੁਸੀਂ ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਚਾਹੇ ਬਿਜ਼ਨਸਮੈਨ ਹੈ, ਚਾਹੇ ਪਬਲਿਕ ਮੈਨ ਹੈ ਤੇ ਚਾਹੇ ਕੋਈ ਸਾਡੇ ਲੀਡਰ ਨੇ, ਜਿਹੜਾ ਵੀ ਕੋਈ ਮਾੜੀ ਜਿਹੀ ਆਵਾਜ਼ ਚੱਕਦਾ, ਉਹਦੇ ਨਾਲ ਦੇ ਨਾਲ ਉਹਦੇ ਈਡੀ ਤੇ ਨਾਲ ਦੇ ਨਾਲ ਉਹਦੇ ਇਨਕਮ ਟੈਕਸ ਤੇ ਨਾਲ ਦੇ ਨਾਲ ਸੀਬੀਆਈ।
ਤੇ ਸਰ, ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਆ ਪੰਜਾਬ 'ਚ ਜਿਹੜੀਆਂ ਤੇਰਾਂ ਜ਼ੀਰੋ ਦੀ ਆਪਾਂ ਗੱਲ ਕਰ ਰਹੇ ਆ, ਕਿੰਨਾ ਕੁ ਆਪਾਂ ਸਫਲ ਹੋਵਾਂਗੇ ਇਸ 'ਚ?
ਇਲੈਕਸ਼ਨ ਤੇਰਾਂ ਜ਼ੀਰੋ ਹੈ, ਸਾਡੇ ਪੰਜਾਬ 'ਚ ਤੇਰਾਂ ਜ਼ੀਰੋ ਹੈ, ਠੀਕ ਹੈ ਨਾ? ਅੱਗੇ ਕੀ ਹੈ ਬਾਕੀ ਪੰਜਾਬ ਦੇ ਵਿੱਚ, ਅਸੀਂ ਤਾਂ ਪੰਜਾਬ ਬਾਰੇ ਕਹਿ ਸਕਦੇ ਹਾਂ। ਬਾਕੀ ਮੈਨੂੰ ਲੱਗਦਾ ਨਹੀਂ ਜੋ ਅੱਜ ਇਸ ਹਾਲਾਤ ਨੇ, ਲੋਕੀ ਡੈਮੋਕ੍ਰੈਟਿਕ ਵੇ ਨਾਲ ਚੱਲਣ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ, ਠੀਕ ਹੈ ਨਾ? ਲੇਕਿਨ ਇਹ ਨਹੀਂ ਚੱਲਣ ਦਿੰਦੇ। ਲੇਕਿਨ ਜਿੰਨਾ ਤੁਸੀਂ ਆਵਾਜ਼ ਨੂੰ ਦਬਾਓਗੇ, ਉਨਾ ਹੀ ਉਹ ਚੀਜ਼ ਉੱਭਰੂ। ਸੋ ਮੈਨੂੰ ਲੱਗਦਾ ਵੀ ਸੈਂਟਰ ਦੇ ਵਿੱਚ ਵੀ ਐਤਕੀ ਜਿਹੜੀ ਦਬਾਉਣ, ਡੈਮੋਕ੍ਰੇਸੀ ਨੂੰ ਦਬਾਉਣ ਵਾਲੀ ਗੱਲ ਹੈ, ਉਹ ਉਨੀ ਜ਼ਿਆਦਾ ਉੱਭਰ ਕੇ ਸਾਹਮਣੇ ਆਊ।
Thank you sir, thank you.
ਦੇਖੋ ਜੀ, ਜੋ ਅੱਜ ਹਾਲਾਤ ਚੱਲ ਰਹੇ ਆ ਕਿ ਮੋਦੀ ਸਰਕਾਰ ਜਿਹੜੀ ਕਿ ਸੈਂਟਰ ਦੇ ਵਿੱਚ ਇਸ ਟਾਈਮ ਪਿਛਲੇ ਦਸ ਸਾਲਾਂ ਤੋਂ ਮਤਲਬ ਇੰਨਾ ਤਾਨਾਸ਼ਾਹੀ ਰਾਜ ਕਰ ਰਹੀ ਹੈ, ਉਹਦਾ ਨਤੀਜਾ ਆਪਣੇ ਸਾਹਮਣੇ ਹੀ ਹੈ। ਕਿਉਂਕਿ ਪਹਿਲੀ ਗੱਲ ਕਿ ਦੇਖੋ, ਆਮ ਲੋਕਾਂ ਨੂੰ ਕੀ ਚਾਹੀਦਾ? ਇਹਦੀ ਮੈਡੀਕਲ ਫੈਸਿਲਿਟੀ ਫ੍ਰੀ ਹੋ ਜਾਵੇ, ਐਜੂਕੇਸ਼ਨ ਫ੍ਰੀ ਹੋਵੇ, ਲੋਕਾਂ ਦੇ ਜਿਹੜੇ ਖਰਚੇ ਘੱਟ ਜਾਣ, ਲੇਡੀ ਦਾ ਜੋ ਕਿ ਘੁੰਮਣ ਫਿਰ ਜਿੱਦਾਂ ਦਿੱਲੀ 'ਚ ਉਹਨੇ ਕੈਮਰੇ ਵਗੈਰਾ ਲਾਤੇ ਆ, ਇੱਕ ਦੀ ਲੇਡੀ ਦੀ ਜੋ ਜਿਹੜੀ ਸੁਰੱਖਿਆ ਉਹ ਵੀ ਹੋ ਗਈ। ਮਤਲਬ ਜੋ ਪਬਲਿਕ ਦੇ ਫਾਇਦੇ ਦੇ ਕੰਮ ਹੈ, ਪਬਲਿਕ ਦੇ ਖਰਚੇ ਘਟਣ ਦੇ ਕੰਮ ਹੈ, ਉਹ ਜੋ ਕੇਜਰੀਵਾਲ ਸਰਕਾਰ ਨੇ ਕੀਤੇ ਆ, ਉਹ ਦਿੱਲੀ ਦੇ ਵਿੱਚ ਉਸ ਨੂੰ ਹਜ਼ਮ ਨਹੀਂ ਹੋਏ, ਕਿਉਂਕਿ ਦਿੱਲੀ ਇੱਕ ਛੋਟਾ ਜਿਹਾ ਸਟੇਟ ਹੈ ਤੇ ਪ੍ਰਧਾਨ ਮੰਤਰੀ ਔਰ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ, ਇਹਨਾਂ ਨੇ ਸਮਝ ਲਓ ਕਿ ਇੱਕ ਕਿਸਮ ਦਾ ਪੂਰੇ ਦੇਸ਼ ਦੇ ਉੱਤੇ ਆਪਣੀ ਦਹਿਸ਼ਤ ਫੈਲਾ ਰੱਖੀ ਹੈ। ਉਸ ਨੂੰ ਉੱਪਰ ਕਰਨ ਵਾਸਤੇ ਦਿੱਲੀ ਵਿੱਚ ਕੇਜਰੀਵਾਲ ਜੀ ਨੂੰ ਇੱਕ ਪਾਸੇ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰੰਤੂ ਜੋ ਇਹ ਹਾਲਾਤ ਹੋਏ ਆ ਉਸ ਨੂੰ ਦੇਖਦੇ ਹੋਏ ਹੁਣ ਆਮ ਲੋਕਾਂ ਦੇ, ਅਸੀਂ ਵੀ ਇੱਕ ਆਮ ਹੀ ਆ, ਅਸੀਂ ਇੱਕ ਬਿਜ਼ਨਸਮੈਨ ਆ, ਅੱਜ ਅਸੀਂ ਵੀ ਇਸੇ ਚੀਜ਼ ਦੇ ਉੱਤੇ ਦੁਖੀ ਹੋ ਕੇ ਅੱਜ ਇੱਥੇ ਬੈਠੇ ਆ। ਅਸੀਂ ਹਰੇਕ ਧਰਨੇ ਜਾਣ ਨੂੰ ਤਿਆਰ ਹਾਂ। ਆਮ ਲੋਕ ਇਸ ਚੀਜ਼ ਤੋਂ ਦੁਖੀ ਹੈ ਕਿ ਜੋ ਕੇਜਰੀਵਾਲ ਜੀ ਨੂੰ ਚੱਕ ਅੰਦਰ ਠੋਕਿਆ ਗਿਆ, ਉਹ ਇੱਕ ਕੱਲ੍ਹ ਨੂੰ ਕਿਸੇ ਬੰਦੇ ਨੂੰ ਅੰਦਰ ਠੋਕਿਆ ਜਾ ਸਕਦਾ, ਕਿਉਂਕਿ ਜਿਹੜਾ ਬੰਦਾ ਪਬਲਿਕ ਦੇ ਫਾਇਦੇ ਲਈ ਕੰਮ ਕਰਦਾ, ਅਗਰ ਉਸ ਨੂੰ ਚੱਕ ਕੇ ਅੰਦਰ ਠੋਕਿਆ ਜਾ ਸਕਦਾ, ਇਹ ਲੋਕਾਂ ਦੇ ਵਾਸਤੇ ਇੱਕ ਬਹੁਤ ਮਾੜੀ ਮਤਲਬ ਉਹਦੇ 'ਚ ਇੱਕ ਮੋਦੀ ਸਰਕਾਰ ਨੂੰ ਇਸ ਚੀਜ਼ ਤੋਂ ਸਮਝ ਲੈਣਾ ਚਾਹੀਦਾ ਕਿ ਇਹ ਕੰਮ ਉਹਨੂੰ ਨਹੀਂ ਕਰਨੇ ਚਾਹੀਦੇ ਔਰ ਇਸ ਦਾ ਨਤੀਜਾ ਉਹਨੂੰ ਇਸ ਵੋਟਾਂ 'ਚ ਭੁਗਤਣਾ ਪਏਗਾ।